ਗੇਮਾਂ ਆ, ਸਿੱਖਾਂ ਦੀਆਂ ਖੇਡਾਂ, ਇਹ ਆਸਟ੍ਰੇਲੀਆ ਦੇ ਵਿੱਚ ਹੀ ਮਤਲਬ ਪਹਿਲ ਕਦਮੀ ਹੋਈ ਆ, ਸ਼ੁਰੂ ਹੋਈਆਂ। ਜਦੋਂ ਵੀ ਕਿਤੇ ਉਹ ਪਾਰਟੀਸਪੇਟ ਕਰਦੇ ਸੀਗੇ, ਕਈਆਂ ਦੇ ਬੱਚਿਆਂ ਦੇ ਸਿਰ 'ਤੇ ਜੂੜਾ ਹੁੰਦਾ ਸੀ, ਗੁੱਟਾ ਹੁੰਦਾ ਸੀ, ਦਸਤਾਰ ਹੁੰਦੀ ਸੀ। ਉਹ ਜੇ ਸੌਕਰ ਦੇ ਵਿੱਚ ਜਾ ਕੇ ਗੋਰਿਆਂ ਨਾਲ ਜਾਂ ਹੋਰ ਜਿਹੜੀ ਬਾਕੀ ਵੱਖਰੀ ਕਮਿਊਨਿਟੀ ਦੇ ਗਰਾਊਂਡਾਂ ਦੇ ਵਿੱਚ ਖੇਡਦੇ ਸੀਗੇ ਤਾਂ ਉਹਨੂੰ ਇੱਕ ਤਾਂ ਅੰਬੈਰਸ ਹੁੰਦਾ ਸੀ, ਦੂਜਾ ਕਈਆਂ ਦੇ ਵਿੱਚ ਮਤਲਬ ਉਹਨੂੰ ਪੱਗ ਲਾਹੁਣ ਨੂੰ ਵੀ ਕਿਹਾ ਜਾਂਦਾ ਸੀਗਾ। ਹੌਲੀ ਹੌਲੀ ਜਦੋਂ ਬੰਦਾ ਚੋਟੀ 'ਤੇ ਪਹੁੰਚ ਜਾਂਦਾ, ਫੇਰ ਕਹਿਣਗੇ ਆ ਵੀ ਹਾਂਜੀ ਰੇਡੀਓ ਵਾਲਿਆਂ ਨੂੰ ਐਡ ਬਹੁਤ ਮਿਲਦੇ ਆ। ਪਰ ਇੱਥੇ ਅਸੀਂ ਸਟੇਅ ਕੀਤਾ, ਉਹ ਹੋਟਲ ਵਾਲੀ ਕੁੜੀ ਕਹਿੰਦੀ ਰਿਸੈਪਸ਼ਨ 'ਤੇ ਵੀ ਅੱਧਿਓਂ ਜ਼ਿਆਦਾ ਜਿਹੜਾ ਹੋਟਲ ਸਿੱਖ ਗੇਮ ਵਾਲਿਆਂ ਨਾਲ ਹੀ ਫੁੱਲ ਆ। ਜਦੋਂ ਮੀਡੀਆ ਪਰਸਨ ਜਿਹੜਾ ਕੋਈ ਬੰਦਾ ਹੈ, ਚਾਹੇ ਕਿਸੇ ਦੀ ਇੰਟਰਵਿਊ ਲਵੇ, ਚਾਹੇ ਉਹ ਆਪਣੇ ਵਿਊ ਦੱਸੇ, ਉਹਦੇ ਤੋਂ ਇਹ ਨਹੀਂ ਝਲਕਣਾ ਚਾਹੀਦਾ ਵੀ ਉਹ ਕਿਹੜਾ ਪੱਖੀ ਆ। ਲੋਕ ਬੜੇ ਸਿਆਣੇ ਆ, ਜਦੋਂ ਮੀਡੀਆ ਕਿਸੇ ਇੱਕ ਧਿਰ ਨਾਲ ਜੁੜ ਕੇ ਗੱਲ ਕਰਦਾ ਤਾਂ ਲੋਕ ਸਮਝ ਜਾਂਦੇ ਆ ਵੀ ਇਹ ਤਾਂ ਗੋਦੀ ਮੀਡੀਆ, ਮੋਦੀ ਮੀਡੀਆ, ਫਲਾਨੇ ਦਾ ਮੀਡੀਆ, ਆਮ ਆਦਮੀ ਪਾਰਟੀ ਦੇ ਪੱਖ ਦੀ ਗੱਲ ਕਰਦਾ, ਇਹਦੀ ਇੰਟਰਵਿਊ ਨਹੀਂ ਕਰਦਾ।
Radio haanji 1674 ਦੋਸਤੋ, ਇਸ ਟਾਈਮ ਆਪਾਂ ਸਿੱਖ ਖੇਡਾਂ ਦੇ ਉੱਤੇ ਪਹੁੰਚੇ ਹਾਂ adelaide ਦੇ ਵਿੱਚ। adelaide ਦੇ ਵਿੱਚ ਅੱਜ ਦੂਸਰਾ ਦਿਨ ਹੈ ਸਿੱਖ ਖੇਡਾਂ ਦਾ ਤੇ ਸਾਡੇ ਨਾਲ ਬੜੀ ਖਾਸ ਹਸਤੀ ਨੇ, ਮੈਲਬਨ ਤੋਂ ਉਚੇਚੇ ਤੌਰ ਦੇ ਉੱਤੇ ਚੱਲ ਕੇ ਆਏ ਨੇ। ਵੈਸੇ ਤੇ ਹਰ ਇੱਕ ਮੇਲੇ ਦੀ ਸ਼ਾਨ ਨੇ ਸਿੱਖ ਖੇਡਾਂ ਹੋਣ, ਚਾਹੇ ਵੈਸੇ ਕੋਈ ਮੇਲਾ ਹੋਵੇ ਤੇ ਜਾਂ ਕੋਈ ਵੈਸੇ ਕੋਈ ਆਪਣੇ ਕਮਿਊਨਿਟੀ ਦੀ ਭਾਈਚਾਰੇ ਦੀ ਕੋਈ ਸੇਵਾ ਹੋਵੇ, ਹਮੇਸ਼ਾ ਇਹਨਾਂ ਨੂੰ ਗਰਾਊਂਡ ਦੇ ਵਿੱਚ ਤੁਸੀਂ ਵੇਖਦੇ ਹੋ, ਸਪੈਸ਼ਲੀ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ। ਸੋ ਮੈਨੂੰ ਲੱਗਦਾ ਜਦੋਂ ਕੈਮਰਾ ਇਹਨਾਂ ਤੇ ਜਾਊਗਾ ਤੇ ਸਾਰਿਆਂ ਨੂੰ ਪਛਾਣ ਆਪੇ ਆ ਜਾਣੀ ਆ। ਸਰਦਾਰ ਚਰਨਾਮਤ ਸਿੰਘ ਜੀ ਨੇ ਸਾਡੇ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਰਣਜੋਤ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸੋ ਅੱਜ ਦੇ ਦਿਨ ਆਪਾਂ ਸਿੱਖ ਖੇਡਾਂ ਦੇ ਵਿੱਚ ਕੀ ਚੱਲ ਰਿਹਾ, ਇਹ ਵੀ ਆਪਾਂ ਅੱਗੇ ਚੱਲ ਕੇ ਕਰਦੇ ਹਾਂ ਗੱਲ, ਪਰ ਸਾਡਾ ਮਨ ਸੀ ਕਿ ਇਹ ਪਹਿਲੇ ਦਿਨ ਤੋਂ ਸਿੱਖ ਖੇਡਾਂ ਦੇ ਨਾਲ ਜੁੜੇ ਨੇ। ਇਹਨਾਂ ਨੇ ਆਪਣੇ ਅੱਖੀਂ ਇਹਨਾਂ ਨੇ ਗਰੋ ਹੁੰਦੀਆਂ ਖੇਡਾਂ ਵੇਖੀਆਂ ਨੇ, ਆਪ ਇਹ ਇਨਵੋਲਵਮੈਂਟ ਰਹੇ, ਐਜ਼ ਏ ਪਲੇਅਰ ਤੱਕ ਸ਼ਮੂਲੀਅਤ ਕਰਕੇ ਇੱਥੋਂ ਤੱਕ ਕੇ ਪਹੁੰਚੇ ਨੇ। ਇਹਨਾਂ ਦੇ ਕੋਲੋਂ ਆਪਾਂ ਥੋੜ੍ਹੀ ਹਿਸਟਰੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਦੇਸ਼ ਦੁਨੀਆ ਦੇ ਵਿੱਚ ਬੈਠੇ ਸਾਡੇ ਸਰੋਤੇ ਨੇ। ਅੰਕਲ ਜੀ, ਆਪਾਂ ਥੋੜ੍ਹਾ ਜਿਹਾ ਸ਼ੁਰੂ ਤੋਂ ਆਪਾਂ ਦੱਸੀਏ ਕਿ ਇੰਨਾ ਵੱਡਾ ਜਿਹੜਾ ਕੁੰਭ, ਇਹ ਕੁੰਭ ਹੀ ਹੈ ਸਾਡਾ, ਤੇ ਇਹ ਕਿੱਦਾਂ ਇੱਥੋਂ ਤੱਕ ਪਹੁੰਚਿਆ, ਕੀ ਕੀ ਸਟੇਜਿਸ ਰਹੀਆਂ, ਉਹਦੇ ਉੱਤੇ ਥੋੜ੍ਹਾ ਜਿਹਾ ਕੁਇਕ ਜਿਹੀ ਝਾਤੀ ਮਾਰ ਲਈਏ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਧੰਨਵਾਦ ਕਰਦੇ ਹਾਂ ਹਾਂਜੀ ਰੇਡੀਓ ਦਾ, ਜਿਨ੍ਹਾਂ ਨੇ ਮਤਲਬ ਜਿੰਨਾ ਵੀ ਹੋ ਸਕਦਾ ਕਮਿਊਨਿਟੀ ਇਵੈਂਟਸ ਨੂੰ ਕਵਰ ਕਰਦੇ ਆ ਔਰ ਵਧੇਰੇ ਜਾਣਕਾਰੀ ਜਿੱਦਾਂ ਕਹਿ ਲਓ ਖੋਜਣ ਦੀ ਨਾ ਕੋਸ਼ਿਸ਼ ਕਰਦੇ ਆ।
Thank you
ਅਤੇ ਪਹਿਲਾਂ ਤਾਂ ਜਿਹੜੀਆਂ ਗੇਮਾਂ ਆ ਇਹ ਅੱਜ ਇਸ ਲੈਵਲ 'ਤੇ ਪਹੁੰਚੀਆਂ, ਬਹੁਤ ਖੁਸ਼ੀ ਦੀ ਗੱਲ ਆ। ਪਰ ਜਿਹੜੀ ਸਟਾਰਟਿੰਗ ਆ ਉਹ ਕਦੋਂ ਹੋਈ ਅਤੇ ਕਿਉਂ ਹੋਈ, ਸਭ ਤੋਂ ਵੱਡਾ ਇਹ ਸਵਾਲ ਆ ਵੀ ਇਹ ਚੀਜ਼ਾਂ ਦੀ ਲੋੜ ਕਿਉਂ ਪਈ?
ਜੀ।
ਕਿਉਂਕਿ ਸਭ ਤੋਂ ਪਹਿਲਾਂ ਜੇ ਆਪਾਂ ਦੇਖਿਆ ਜਾਵੇ ਤਾਂ ਆਸਟ੍ਰੇਲੀਆ ਦੇ ਵਿੱਚ ਹੀ, ਭਾਵੇਂ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਬਹੁਤ ਚਿਰ ਤੋਂ ਪੰਜਾਬੀ ਗਏ ਹੋਏ ਆ, ਸਿੱਖ ਗਏ ਹੋਏ ਆ, ਪਰ ਇਹ ਜਿਹੜੀਆਂ ਸਿੱਖ ਗੇਮਸ ਆ, ਗੇਮਾਂ ਆ, ਸਿੱਖਾਂ ਦੀਆਂ ਖੇਡਾਂ, ਇਹ ਆਸਟ੍ਰੇਲੀਆ ਦੇ ਵਿੱਚ ਹੀ ਮਤਲਬ ਪਹਿਲ ਕਦਮੀ ਹੋਈ ਆ, ਸ਼ੁਰੂ ਹੋਈਆਂ।
ਜੀ,
ਕਿਉਂਕਿ ਕੁਛ ਸਿਆਣੇ ਬੰਦਿਆਂ ਨੇ ਜਦੋਂ ਸੋਚਿਆ ਇੱਥੇ, ਇੱਕ ਤਾਂ ਆਪਣੀ ਕਮਿਊਨਿਟੀ ਵੈਸੇ ਹੀ ਘੱਟ ਸੀ, ਦੂਜਾ ਜਦੋਂ ਵੀ ਕਿਤੇ ਉਹ ਪਾਰਟੀਸਪੇਟ ਕਰਦੇ ਸੀਗੇ, ਕਈਆਂ ਦੇ ਬੱਚਿਆਂ ਦੇ ਸਿਰ 'ਤੇ ਜੂੜਾ ਹੁੰਦਾ ਸੀ, ਗੁੱਟਾ ਹੁੰਦਾ ਸੀ, ਦਸਤਾਰ ਹੁੰਦੀ ਸੀ। ਉਹ ਜੇ ਸੌਕਰ ਦੇ ਵਿੱਚ ਜਾ ਕੇ ਗੋਰਿਆਂ ਨਾਲ ਜਾਂ ਹੋਰ ਜਿਹੜੀ ਬਾਕੀ ਵੱਖਰੀ ਕਮਿਊਨਿਟੀ ਦੇ ਗਰਾਊਂਡਾਂ ਦੇ ਵਿੱਚ ਖੇਡਦੇ ਸੀਗੇ ਤਾਂ ਉਹਨੂੰ ਇੱਕ ਤਾਂ ਅੰਬੈਰਸ ਹੁੰਦਾ ਸੀ, ਦੂਜਾ ਕਈਆਂ ਦੇ ਵਿੱਚ ਮਤਲਬ ਉਹਨੂੰ ਪੱਗ ਲਾਹੁਣ ਨੂੰ ਵੀ ਕਿਹਾ ਜਾਂਦਾ ਸੀਗਾ, ਅਤੇ ਉਹ ਬੱਚੇ ਸਕੂਲਾਂ ਦੇ ਵਿੱਚੋਂ ਵੀ ਇੱਦਾਂ ਹੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ, ਉਹ ਫਿਰ ਖੇਡਣੋਂ ਹਟ ਜਾਂਦੇ ਸੀਗੇ।
ਜੀ।
ਅਤੇ ਕੁਛ ਸਿਆਣੇ ਬੰਦਿਆਂ ਨੇ ਇੱਥੋਂ ਹੀ ਐਡਲੇਡ ਦੇ ਵਿੱਚੋਂ ਹੀ ਕੁਛ ਸਿਆਣੇ ਬੰਦਿਆਂ ਨੇ ਇਹ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਇਹੋ ਜਿਹਾ ਪਲੇਟਫਾਰਮ ਆਪਣੇ ਬੱਚਿਆਂ ਲਈ ਦਈਏ, ਕਿਉਂਕਿ ਸਟਾਰਟਿੰਗ ਭਾਵੇਂ ਜਿੱਦਾਂ ਸੋਚ ਵੱਡੀ ਹੋਣੀ ਚਾਹੀਦੀ ਆ, ਈਵੈਂਟਸ ਆਪੇ ਹੌਲੀ ਹੌਲੀ ਵੱਡੀਆਂ ਹੋ ਜਾਂਦੀਆਂ।
ਬਿਲਕੁਲ।
ਉਹਨਾਂ ਦੀ ਸੋਚ ਬਹੁਤ ਵੱਡੀ ਸੀਗੀ। ਉਹਨਾਂ ਦੇ ਮਤਲਬ ਇੱਥੋਂ ਸਟਾਰਟ ਕੀਤਾ। ਉਹਨਾਂ ਦੇ ਵਿੱਚ ਜਿੱਦਾਂ ਸਰਦਾਰ ਮਹਾਂਵੀਰ ਸਿੰਘ ਗਰੇਵਾਲ ਹੁਣੀ ਸੀਗੇ, ਹੋਰ ਸੱਜਣ ਮਿੱਤਰਾਂ ਨੇ 36 ਸਾਲ ਪਹਿਲਾਂ, ਇਹ 36ਵੀਂ ਆ ਉਹ 88 ਦੇ ਵਿੱਚ ਸ਼ਾਇਦ ਉਹ ਜਦੋਂ ਸ਼ੁਰੂ ਕੀਤੀਆਂ, ਇੱਥੋਂ ਪਹਿਲੀਆਂ ਜਿਹੜੀਆਂ ਸੀਗੀਆਂ ਐਡਲੇਡ ਦੇ ਵਿੱਚੋਂ ਇੱਕ ਮੈਚ ਹੋਇਆ ਸੀ ਉਦੋਂ ਹਾਕੀ ਦਾ ਹੀ।
ਜੀ, ਓਕੇ।
ਹਾਂਜੀ, ਬਹੁਤ ਮਤਲਬ ਈਵੈਂਟਸ ਜਿਹੜਾ ਸੀਗਾ ਬੜਾ ਸਿੰਪਲ ਸੀ, ਸਿੱਧਾ ਸਾਦਾ, ਪਰ ਉਹਦੀ ਸੋਚ ਬੜੀ ਉਹਦੇ ਪਿੱਛੇ ਉੱਚੀ ਕੰਮ ਕਰਦੀ ਸੀ।
ਜੀ। ਸੋ ਸਿਰਫ ਤੇ ਸਿਰਫ ਹਾਕੀ ਸੀ ਉਦੋਂ? ਕਬੱਡੀ ਜਾਂ ਹੋਰ ਇਵੈਂਟ ਨਹੀਂ ਸੀ ਵਿੱਚ?
ਨਹੀਂ, ਹੌਲੀ ਹੌਲੀ ਜਦੋਂ ਪਤਾ ਲੱਗਾ, ਉਹਨਾਂ ਨੇ ਆਪਣੀ ਸੋਚ ਬਾਕੀ ਆਸਟ੍ਰੇਲੀਆ ਵਾਈਡ ਜਿਹੜੇ ਪੰਜਾਬੀ ਸੀਗੇ ਸਾਰੇ ਸ਼ਹਿਰਾਂ ਦੇ, ਉਹਨਾਂ ਨੂੰ ਦੱਸਿਆ, ਮੀਟਿੰਗਾਂ ਕੀਤੀਆਂ, ਫਿਰ ਕਮੇਟੀ ਬਣਾਈ, ਉਹਦੇ ਵਿੱਚੋਂ ਸਾਰੇ ਸ਼ਹਿਰਾਂ ਦੇ ਵਿੱਚੋਂ ਬੰਦੇ ਲਏ।
ਜੀ
ਉਹਨਾਂ ਨੇ ਫਿਰ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਉਹ ਇੱਦਾਂ ਤਿਆਰ ਕੀਤਾ ਨਾ ਵੀ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਗੇਮਾਂ ਹੋਣ, ਇੱਕੋ ਹੀ ਸ਼ਹਿਰ ਨਾ ਹੋਣ।
ਜੀ।
ਸੈਕਿੰਡ ਜਿਹੜੀਆਂ ਗੇਮਾਂ ਹੋਈਆਂ ਸੀ ਉਹ ਮੈਲਬੌਰਨ ਹੋਈਆਂ ਸੀਗੀਆਂ, ਉਦੋਂ ਕਬੱਡੀ ਹੋਈ ਸੀਗੀ।
ਜੀ।
ਉਦੋਂ ਕਬੱਡੀ ਦੇ ਵਿੱਚ ਵੀ ਕੋਈ ਪਲੇਅਰ ਸਿਡਨੀ ਤੋਂ ਲੱਭਿਆ, ਕੋਈ ਮੈਲਬੌਰਨ ਚੋਂ, ਕੋਈ ਗ੍ਰਿਫਤ ਤੋਂ, ਕੋਈ ਕਿਤੇੋਂ, ਜਿਨ੍ਹਾਂ ਨੇ ਪੁਰਾਣੀ ਕਬੱਡੀ ਖੇਡੀ ਹੋਈ ਸੀ।
ਜੀ।
ਜ਼ਰੂਰੀ ਨਹੀਂ ਵੀ ਜਿੱਦਾਂ ਦੀ ਅੱਜ ਕੱਲ੍ਹ ਕਬੱਡੀ ਕਮਰਸ਼ੀਅਲ ਲੈਵਲ 'ਤੇ ਖੇਡੀ ਹੋਈ ਸੀਗੀ, ਉਹਨਾਂ ਨੇ ਪਿੰਡਾਂ ਦੇ ਵਿੱਚ ਹਰ ਇੱਕ ਬੰਦੇ ਨੇ ਕਬੱਡੀ ਖੇਡੀ ਹੁੰਦੀ ਆ, ਹਰ ਇੱਕ ਨੇ ਦੋ ਦੋ ਚਾਰ ਚਾਰ ਰੇਡਾਂ ਅਤੇ ਦੋ ਦੋ ਚਾਰ ਚਾਰ ਜੱਫੇ ਲਾਏ ਹੀ ਹੁੰਦੇ ਆ।
ਜੀ, ਬਿਲਕੁਲ।
ਉਹਨਾਂ ਦੇ ਜਦੋਂ ਫਿਰ ਜਿੱਦਾਂ ਕਹਿੰਦੇ ਨਾ ਢੋਲ ਵੱਜਦਾ ਅਤੇ ਨੱਚਣ ਵਾਲੇ ਦੀ ਅੱਡੀ ਆਪਣੇ ਆਪ ਉਹਦੇ ਆਪਣੇ ਆਪ ਮੋਢੇ ਹਿੱਲਣ ਲੱਗ ਪੈਂਦੇ ਆ, ਇੱਦਾਂ ਫਿਰ ਜਦੋਂ ਅਨਾਉਂਸਮੈਂਟ ਹੋਈ ਅਤੇ ਜਿਹੜੇ ਪੁਰਾਣੇ ਪਲੇਅਰ ਸੀਗੇ ਕਈ ਤਾਂ ਖੇਡਣ ਨੂੰ ਗਰਾਊਂਡ ਦੇ ਵਿੱਚ ਵੜ ਗਏ।
ਜੀ
ਮੈਨੂੰ ਯਾਦ ਹੈ ਇੱਕ ਮੀਤੀ ਸਾਡਾ ਫਰੈਂਡ ਹੁੰਦਾ ਸੀ ਗ੍ਰਿਫਤ ਤੋਂ, ਉਹਨੂੰ ਦੇਖ ਕੇ ਜੋਸ਼ ਆ ਗਿਆ, ਉਹਦੇ ਕੋਲ ਕੱਛਾ ਵੀ ਹੈ ਨਹੀਂ ਸੀ, ਉਹਨੇ ਉੱਥੋਂ ਕਿਸੇ ਨੂੰ ਮੰਗ ਕੇ ਵੀ ਮੈਨੂੰ ਦਵਾ ਦਾ ਕੱਛਾ ਦਿਓ, ਅਤੇ ਅੱਧ ਦੇ ਵਿੱਚ ਮੈਚ ਦੇ ਵਿੱਚ ਉਹ ਕੁੱਦਿਆ ਸੀਗਾ, ਵੜਿਆ ਸੀਗਾ ਮੈਚ ਦੇ ਅੰਦਰ।
ਜੀ, ਜੀ,
ਅਤੇ ਇਹੋ ਜਿਹਾ ਮਤਲਬ ਫਿਰ ਮੈਲਬੌਰਨ, ਉਦੋਂ ਸਿਡਨੀ ਤੋਂ ਆਹ ਬਿੱਲੇ ਹੁਣੀ, ਮਹਿੰਗਾ ਸਿੰਘ ਖੱਖ ਹੁਣੀ, ਇਹ ਸਾਰਿਆਂ ਨੇ ਪਾਰਟੀਸਪੇਟ ਕੀਤਾ। ਹੌਲੀ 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 ਵੱਧਦੀਆਂ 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 ਗੇਮਾਂ ਅੱਜ ਦਾ ਰੂਪ ਲੈ ਗਈਆਂ।
ਜੀ।
ਇਹ ਜਦੋਂ ਸ਼ੁਰੂ ਕੀਤਾ, ਇਹਦੇ ਸੰਵਿਧਾਨ ਦੇ ਵਿੱਚ ਵੀ ਇਹ ਚੀਜ਼ ਲਿਖੀ ਸੀ ਵੀ ਇਹਦੇ ਵਿੱਚ ਸਿੱਖ ਜਿਹੜੇ ਬੱਚੇ ਆ ਓਨਲੀ ਉਹੀ ਹਿੱਸਾ ਲੈ ਸਕਣ, ਕਿਉਂਕਿ ਉਹਦਾ ਇੱਕ ਰੀਜਨ ਸੀ।
ਓਕੇ।
ਅੱਜ ਕੱਲ੍ਹ ਜਿਹੜੇ ਆ ਕਈ ਲੋਕਾਂ ਨੂੰ ਪਤਾ ਨਹੀਂ, ਕਈ ਨਵੇਂ ਬੱਚੇ ਸਾਡੇ ਆਏ ਆ ਉਹਨਾਂ ਨੂੰ ਪਤਾ ਨਹੀਂ, ਉਹ ਸੋਚਦੇ ਆ ਬਈ ਸਵਾਲ ਕਰਦੇ ਆ ਵੀ ਇਹ ਜੀ ਡਿਸਕ੍ਰਿਮੀਨੇਸ਼ਨ ਆ, ਇਹ ਇੱਕ ਰੇਸਿਜ਼ਮ ਆ, ਤੁਸੀਂ ਓਨਲੀ ਸਿੱਖ ਕਿਉਂ ਇਸ ਧਰਤੀ 'ਤੇ ਤੁਸੀਂ ਰਹਿੰਦੇ ਆ, ਜਿਹੜਾ ਕਿ ਮੁਲਕ ਹਰ ਇੱਕ ਨੂੰ ਜੀ ਆਇਆਂ ਕਹਿੰਦਾ, ਗਲ ਨਾਲ ਲਾਉਂਦਾ, ਔਰ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਬਰਾਬਰ ਦੇ ਹੱਕ ਦਿੰਦੇ ਬਾਹਰੋਂ ਆਇਆਂ ਨੂੰ।
ਸਵਾਲ ਕਰ ਦਿੰਦੇ ਆ। ਜੀ।
ਵੈਸੇ ਤਾਂ ਇਹ ਮੁਲਕ ਬਣਿਆ ਹੀ ਬਾਹਰਲੇ ਜਿਹੜੇ ਲੋਕ ਆਏ ਉਦੋਂ ਆ, ਇੱਕ ਸਿਰਫ ਜਿਹੜੀ ਇੱਥੇ ਦੀ ਇੰਡੀਜੀਨਸ ਕਮਿਊਨਿਟੀ ਆ ਐਬੋਰੀਜਨੀ, ਉਹੀ ਇੱਥੇ ਦੇ ਵਸਿੰਦੇ ਆ, ਬਾਕੀ ਸਾਰੇ ਜੋ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਮੰਤਰੀ, ਸੰਤਰੀ, ਅਹੁਦੇਦਾਰ, ਉਹਨਾਂ ਦੇ ਬਾਬੇ ਪੜਦਾਦੇ ਕਦੇ ਨਾ ਕਦੇ ਬਾਹਰੋਂ ਆਏ ਆ।
ਜੀ, ਬਾਹਰੋਂ ਬਾਹਰੋਂ ਆਏ। ਹਾਂ, ਪਿੱਛੇ ਜੇ ਪੰਗਾ ਪੈ ਵੀ ਗਿਆ ਸੀ ਨਾ ਉਹ ਗੱਲੋਂ।
ਹਾਂਜੀ ਹਾਂਜੀ। ਅਤੇ ਉਹ ਕਹਿੰਦੇ ਵੀ ਜਦੋਂ ਉਹ ਸਾਰਿਆਂ ਨੂੰ ਐਕਸੈਪਟ ਕਰਦੇ ਆ ਤੇ ਤੁਸੀਂ ਸਿੱਖ ਗੇਮਾਂ ਦਾ ਜਿਹੜਾ ਸੰਵਿਧਾਨ ਕਿਉਂ ਇੱਦਾਂ ਬਣਾਇਆ?
ਜੀ।
ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਇਹ ਚੀਜ਼ ਕਰਦੇ ਆ। ਪਰ ਜੇ ਉਹ ਚੀਜ਼ ਆਪਾਂ ਉਹਨੂੰ ਖੋਲ੍ਹ ਦਈਏ, ਕਿਉਂਕਿ ਕਈ ਵਾਰੀ ਜਦੋਂ ਇਹ ਕਮੇਟੀ ਨੇ ਫੈਸਲੇ ਲਏ ਆ ਵੀ ਜੇ ਕਿਸੇ ਨੂੰ, ਕਿਸੇ ਟੀਮ ਨੂੰ, ਜਿੱਦਾਂ ਕੰਟਰੀ ਸਾਈਡ ਕਈ ਛੋਟੇ ਸ਼ਹਿਰ ਆ, ਕੋਈ ਛੋਟੇ ਕਲੱਬ ਆ ਜਿਹੜੇ ਸੀਗੇ, ਉਹਨਾਂ ਦੇ ਇੰਨੀ ਗਿਣਤੀ ਨਹੀਂ ਹੈ, ਉਹ ਕਮੇਟੀ ਨੂੰ ਜਿਹੜੀ ਆਪਣੀ ਮੇਨ ਕਮੇਟੀ ਆ ਸਿੱਖ ਗੇਮਾਂ ਦੀ, ਉਹਨੂੰ ਐਪਲੀਕੇਸ਼ਨ ਦੇ ਕੇ ਉਹ ਤੋਂ ਐਗਜ਼ੈਂਪਸ਼ਨ ਲੈ ਸਕਦੇ ਆ ਇੱਕ ਜਾਂ ਦੋ ਪਲੇਅਰਾਂ ਦੀ, ਉਹ ਜਿਹੜੀ ਮਰਜ਼ੀ ਕਮਿਊਨਿਟੀ ਦੇ ਹੋ ਸਕਦੇ ਆ।
ਜੀ ਜੀ।
ਜੇ ਸ਼ਰੇਆਮ ਖੁੱਲ੍ਹ ਦਿੱਤੀ ਜਾਵੇ ਤਾਂ ਹੌਲੀ ਹੌਲੀ ਲੋਕਾਂ ਨੇ ਸੌਕਰ ਦੇ ਵਿੱਚ, ਨੈੱਟਬਾਲ ਦੇ ਵਿੱਚ ਬਾਹਰੋਂ ਇਟਾਲੀਅਨ ਖਿਡਾਰੀ ਖਿਡਾ ਕੇ, ਕਿਸੇ ਨੇ ਕੋਈ ਖਿਡਾਰੀ ਖਿਡਾ ਕੇ, ਹੌਲੀ ਹੌਲੀ ਆਪਣਾ ਜਿਹੜੇ ਪੰਜਾਬੀ ਬੱਚੇ ਜਾਂ ਸਿੱਖ ਬੱਚੇ ਆ ਉਹ ਬਾਹਰ ਹੋ ਜਾਣੇ ਆ, ਦੂਜੇ ਖੇਡਿਆ ਕਰਨੇ ਅੰਦਰ।
ਜੀ ਜੀ, ਆਪਣੀ ਟੀਮ ਹਰ ਇੱਕ ਨੇ ਭਾਰੀ ਕਰਨੀ ਪੈਣੀ।
ਆਪਣੀ, ਹਾਂਜੀ, ਆਪਣੀ ਟੀਮ ਭਾਰੀ ਕਰਨ ਦੇ ਲਈ ਬਾਹਰੋਂ ਬੱਚਿਆਂ ਨੂੰ ਖਿਡਾਇਆ ਕਰਨਾ, ਖਿਡਾਰੀਆਂ ਨੂੰ ਜਿੱਤਣ ਦੇ ਮਾਰਿਆਂ ਨੇ ਤਕੜੇ ਤਕੜੇ ਖਿਡਾਰੀ ਮੰਗਾਇਆ ਕਰਨੇ ਆ, ਬਾਹਰੋਂ ਵੀ ਆਉਣੇ, ਇੱਥੋਂ ਵੀ।
ਜੀ ਜੀ
ਤੇ ਉਹ ਜਿਨ੍ਹਾਂ ਲਈ ਬਣਾਇਆ ਸੀ ਇਹ, ਜਿਨ੍ਹਾਂ ਲਈ ਪੈਸਾ ਇਕੱਠਾ ਕਰਕੇ, ਜਿਨ੍ਹਾਂ ਲਈ ਐਫਰਟਸ ਕਰਕੇ ਲੱਖਾਂ ਡਾਲਰਾਂ ਦੇ ਬਜਟ ਤੱਕ ਪਹੁੰਚ ਗਿਆ ਇੱਥੇ ਤੱਕ ਉਦੋਂ ਤੋਂ ਸ਼ੁਰੂ ਹੋ ਕੇ, ਤੇ ਉਹ ਜਿਹੜਾ ਮਕਸਦ ਸੀਗਾ ਉਹ ਫਿਰ ਮਕਸਦ ਵਿੱਚ ਰਹਿ ਜਾਣਾ।
ਜੀ ਜੀ ਜੀ।
ਇਸ ਕਰਕੇ ਜਿਹੜੀਆਂ ਇਹਦੇ ਤੋਂ ਬਿਨਾਂ ਇੱਕ ਆਹ ਸਿੱਖ ਗੇਮਾਂ ਤੇ ਇੱਕ ਗ੍ਰਿਫਤ ਵਾਲਾ ਸ਼ਹੀਦੀ ਟੂਰਨਾਮੈਂਟ, ਇਹ ਦੋ ਦੇ ਵਿੱਚ ਸੇਮ ਰੂਲ ਲਾਗੂ ਹੁੰਦੇ ਆ। ਇਸ ਕਰਕੇ ਉਹ ਤੋਂ ਬਿਨਾਂ ਜਿਹੜੇ ਹੋਰ ਟੂਰਨਾਮੈਂਟ ਹੁੰਦੇ ਆ, ਮੇਲੇ ਹੁੰਦੇ ਆ, ਮੈਲਬੌਰਨ ਦੇ ਵਿੱਚ ਆ ਵੀਕ ਵੀਕ ਹਰੇਕ ਵੀਕ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਕਿੰਨੇ ਕੁ ਹਿੰਦੂ ਤੇ ਕਿੰਨੇ ਕੁ ਮੁਸਲਮਾਨ ਤੇ ਕਿੰਨੇ ਕੁ ਕ੍ਰਿਸਚੀਅਨ ਆਣ ਕੇ ਡਿਮਾਂਡ ਕਰਦੇ ਵੀ ਅਸੀਂ ਖੇਡਣਾ।
ਜੀ
ਉਹ ਸਿੱਖ ਖੇਡਾਂ ਨੂੰ ਇੱਕ ਮੁੱਦਾ ਬਣਾ ਕੇ ਵੀ ਅਸੀਂ ਸਿੱਖ ਖੇਡਾਂ 'ਚ ਹੀ ਟੈਂਟ 'ਚ ਕਾਹਨਾ ਪਾਉਣਾ।
ਜੀ
ਆਮ ਤੁਸੀਂ ਦੇਖਿਆ ਕਿਤੇ ਉੱਥੇ ਲੜਦੇ ਵੀ ਜਾਂ ਕਿਸੇ ਟੀਮ 'ਚ 8 ਹਿੰਦੂ ਆ ਗਏ ਹੋਣ ਜਾਂ 15 ਹੋਰ ਖਿਡਾਰੀ ਆ ਗਏ ਹੋਣ?
ਜੀ।
ਕਿੰਨਾ ਸੌਕਰ ਦੇ ਮੈਚ ਵੀ ਹੁੰਦੇ ਆ, ਹੋਰ ਵੀ ਹੁੰਦੇ ਆ। ਇੱਕ ਸਿੱਖ ਗੇਮਾਂ ਨੂੰ ਹਾਈਲਾਈਟ ਕਰਨ ਨੂੰ ਵੀ ਲੋਕਾਂ ਨੂੰ ਇੱਕ ਸਿੱਖਿਆ ਨੂੰ ਬਦਨਾਮ ਕਰਨ ਦੇ ਲਈ ਵੀ ਇਹ ਤਾਂ ਬਹੁਤ ਨੈਰੋ ਮਾਈਂਡਡ ਆ, ਇਹ ਰੇਸਿਸਟ ਆ, ਇਹ ਆ, ਉਹਦੇ ਲਈ ਇੱਥੇ ਐਸ ਜਿਹੜਾ ਐਡਲੇਡ ਦੇ ਵਿੱਚ ਆਹ ਹੋ ਰਹੀਆਂ, ਇਹਦੇ ਵਿੱਚੋਂ ਵੀ ਸਰਕਾਰਾਂ ਨੂੰ ਕਈ ਈਮੇਲਾਂ ਇੱਦਾਂ ਦੀਆਂ ਗੁਪਤ ਗਈਆਂ, ਜਿਹਦੇ ਕਰਕੇ ਉਹਨਾਂ ਨੇ ਦੱਸਿਆ ਵੀ ਆਹ ਦੇਖੋ ਜੀ, ਸਾਡੇ ਬੱਚੇ ਇਹਨਾਂ ਕਲੱਬਾਂ ਦੇ ਵਿੱਚ ਰੋਜ਼ ਖੇਡਦੇ ਆ ਤੇ ਹੁਣ ਸਾਨੂੰ ਇਜਾਜ਼ਤ ਨਹੀਂ ਖੇਡਣ ਦੀ।
ਜੀ ਜੀ, ਓਕੇ ਜੀ।
ਸਰਕਾਰੀ ਦਰਬਾਰੇ ਵੀ ਇੱਕ ਇਮੇਜ ਨੂੰ ਮਾੜਾ ਬਣਾਉਣ ਦੇ ਲਈ ਉਹ ਚੀਜ਼ਾਂ ਵੀ ਹੋ ਰਹੀਆਂ।
ਜੀ। ਸੋ ਅਗਲੇ ਕੀ ਤੁਹਾਨੂੰ ਲੱਗਦਾ, ਡੇ ਫਸਟ ਤੋਂ ਆਪਾਂ ਵੇਖ ਰਹੇ ਹਾਂ ਜੋ ਇਸ ਮੇਲੇ ਦੀ ਇੱਕ ਐਗਜ਼ਿਸਟੈਂਸ ਹੈ, ਜੋ ਇਸ ਮੇਲੇ ਦੀ ਇੱਕ ਕਵਾਂਗੇ ਵੀ ਧੋਖਿਆ ਇੱਕ, ਉਹ ਬਾਕੀ ਕੋਈ ਕਿਸੇ ਪਾਸੇ ਕੋ ਉਸ ਲੈਵਲ 'ਤੇ ਐਸਟੈਬਲਿਸ਼ ਨਹੀਂ ਕਰ ਪਾਇਆ। ਤੁਸੀਂ ਗ੍ਰਿਫਿਥ ਦੇ ਮੇਲੇ ਦੀ ਗੱਲ ਕੀਤੀ ਆ, ਆਪਾਂ ਉਹ ਵਿੱਚ ਇੰਕਲੂਡ ਕਰ ਸਕਦੇ ਹਾਂ। ਚਿਰਾਂ ਤੋਂ ਰਹਿ ਰਹੇ ਨੇ ਲੋਕ ਇੱਥੇ, ਹੋਰ ਭਾਈਚਾਰੇ ਵੀ ਰਹਿ ਰਹੇ ਨੇ। ਇਹ ਵੱਡਾ ਸਵਾਲ ਇੱਕ ਆਉਂਦਾ ਵਾ ਕਿ ਹੋਰ ਭਾਈਚਾਰੇ ਸਾਡੇ ਨਾਲੋਂ ਵੀ ਵੱਡੀ ਵੋਲੀਅਮ ਦੇ ਵਿੱਚ ਨੇ, ਪਰ ਇਦਾਂ ਦਾ ਇਵੈਂਟ ਆਪਾਂ ਸਾਡੇ ਸਰੋਤਿਆਂ ਨੂੰ ਦੱਸ ਦਈਏ ਜਿਹੜੇ ਬਾਹਰੋਂ ਅੰਦਰੋਂ ਵੀ ਮਿਲਦੇ ਆ, ਸੁਣਨ ਦੇ ਵਿੱਚ, ਕਹਿਣ ਦੇ ਵਿੱਚ, ਵੇਖਣ ਦੇ ਵਿੱਚ ਆਉਂਦਾ ਹੈ ਕਿ ਆਪਣੇ ਸਿੱਖ ਭਾਈਚਾਰੇ ਦੇ ਵੱਲੋਂ ਇਹ ਜਿਹੜਾ ਇਵੈਂਟ ਐਸਟੈਬਲਿਸ਼ ਕੀਤਾ ਗਿਆ, ਜਿੱਦਾਂ ਦੱਸਿਆ ਅੰਕਲ ਹੋਰਾਂ ਨੇ ਕਿ ਇਹ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਇਦਾਂ ਦੀ ਐਸਟੈਬਲਿਸ਼ਮੈਂਟ ਹੋਰ ਕਿਤੇ ਨਹੀਂ ਹੋ ਪਾਈ। ਨਾਲ ਦੀ ਨਾਲ ਹੋਰ ਕਿਸੇ ਭਾਈਚਾਰੇ ਦੇ ਵੱਲੋਂ ਵੀ ਇਸ ਲੈਵਲ ਦੇ ਉੱਤੇ ਐਸਟੈਬਲਿਸ਼ਮੈਂਟ ਸ਼ਾਇਦ ਨਹੀਂ ਹੋ ਪਾਈ। ਕੀ ਰੀਜ਼ਨ ਕੀ ਹੈ ਇਹਦਾ? ਕੀ?
ਦੇਖੋ ਜੀ, ਇਹ ਤਾਂ ਇੱਦਾਂ ਵੀ ਜਿੰਨੀ ਤੁਹਾਡੀ ਵੱਧ ਤੋਂ ਵੱਧ ਡੈਡੀਕੇਸ਼ਨ ਹੋਊਗੀ, ਜਿੰਨਾ ਤੁਸੀਂ ਕਿਸੇ ਕੰਮ ਦੇ ਲਈ ਤੁਹਾਡੀ ਕਮਿਟਮੈਂਟ ਹੋਊਗੀ, ਉਨੀ ਤਰੱਕੀ ਮਹਾਰਾਜ ਆਪ ਅਕਾਲ ਪੁਰਖ ਬਖਸ਼ੂਗਾ। ਜੇ ਤੁਹਾਡੇ ਇਰਾਦੇ ਨੇਕ ਆ, ਫੇਰ ਤਰੱਕੀਆਂ ਵੀ ਹੋਣੀਆਂ। ਜੇ ਤੁਹਾਡੇ ਅੰਦਰ ਤੁਹਾਡਾ ਮਕਸਦ ਹੋ ਰਿਹਾ ਤੇ ਦਿਖਾਵੇ ਲਈ ਕੋਈ ਹੋਰ ਤੁਸੀਂ ਕਰ ਰਹੇ ਆ। ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਕਿ ਹੁਣ ਆਪਾਂ ਕੈਮਰੇ 'ਤੇ ਕਹਿ ਨਹੀਂ ਸਕਦੇ ਵੀ ਉਹਦਾ ਮਕਸਦ ਕੁਝ ਹੋਰ ਹੁੰਦਾ ਤੇ ਦਿਖਾਵਾ ਕੁਝ ਹੋਰ ਹੁੰਦਾ, ਉਹ ਥੋੜ੍ਹੇ ਚਿਰ ਬਾਅਦ ਪਟਾਕੇ ਠੁੱਸ ਹੋ ਜਾਂਦੇ ਆ।
ਜੀ। ਸੋ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ।
ਨੀਤਾਂ ਸਾਫ਼ ਹੈ, ਇੱਕ ਸਾਰੀ ਕਮਿਊਨਿਟੀ ਟੋਟਲ, ਕੋਈ ਬੰਦਾ ਤੁਹਾਨੂੰ ਇੱਦਾਂ ਦਾ ਨਹੀਂ ਮਿਲੂਗਾ ਜਿਹੜਾ ਇਹ ਕਹੂਗਾ ਵੀ ਇਹ ਕੰਮ ਨਹੀਂ ਸਹੀ ਜਾਂ ਇਹਦੇ 'ਚ ਕੋਈ ਨੁਕਸ ਆ। ਉਹ ਆਪਣੇ ਸੁਝਾਅ ਦਊਗਾ, ਸੁਝਾਅ ਦਿੰਦੇ ਕਮੇਟੀ ਮੰਨਦੀ ਆ। ਕਮੇਟੀ ਦੇ ਵਿੱਚ ਬੜੇ ਸੂਝਵਾਨ ਬੰਦੇ ਆਉਂਦੇ ਆ, ਚੁਣ ਹੋ ਕੇ ਆਉਂਦੇ ਆ, ਕਲੱਬਾਂ ਵਾਲੇ ਵੋਟਾਂ ਪਾਉਂਦੇ ਆ, ਟਰਾਈ ਕਰਦੇ ਆ ਵੀ ਕੋਈ ਵੀ ਮੈਂ ਵਧੀਆ ਪ੍ਰਬੰਧ ਲੈ ਕੇ ਆਊਂਗਾ, ਮੈਂ ਵਧੀਆ ਲੈ ਕੇ ਆਊਂਗਾ। ਜੇ ਵੋਟਾਂ ਪਾ ਕੇ ਕੋਈ ਵੀ ਪ੍ਰਬੰਧਕ ਕਮੇਟੀ ਚੁਣ ਹੋ ਜਾਂਦੀ, ਜਿਹੜੇ ਬਾਕੀ ਦੇ ਆ ਜਿਨ੍ਹਾਂ ਨੂੰ ਅੱਜ ਨਹੀਂ ਇਸ ਸਾਲ ਚੁਣਿਆ, ਇਹਦਾ ਮਤਲਬ ਇਹ ਨਹੀਂ ਵੀ ਉਹ ਵਿਰੋਧ ਕਰਨ ਲੱਗ ਪੈਂਦੇ ਆ ਜਾਂ ਉਹ ਰੁੱਸ ਜਾਂਦੇ ਆ ਜਾਂ ਕੁਝ। ਉਹ ਵੀ ਆਪਣਾ ਐਫਰਟਸ ਨਾਲ ਪਾਉਂਦੇ ਆ, ਉਹ ਵੀ ਆਪਣਾ ਐਫਰਟਸ ਪਾਉਂਦੇ ਆ, ਉਹ ਵੀ ਆਪਣੇ ਕਲੱਬਾਂ ਦੇ ਰਾਹੀਂ ਮਤਲਬ ਜਿੰਨਾ ਵੀ ਇਹਨਾਂ ਨੂੰ ਗੇਮਾਂ ਨੂੰ ਚੜ੍ਹਦੀ ਕਲਾ 'ਚ ਲਿਜਾ ਸਕਦੇ ਆ, ਉਹ ਵੀ ਲਿਜਾਂਦੇ ਆ।
ਜੀ।
ਅਤੇ ਇੱਕ ਵਾਰੀ ਅੱਗੇ ਇੱਕ ਹੋਰ ਵੀ ਮੰਗ ਉੱਠੀ ਸੀਗੀ, ਉਹ ਕਾਫੀ ਮੇਰਾ ਹੁਣ ਯਾਦ ਨਹੀਂ ਕਿੰਨੇ ਕੁ ਸਾਲਾਂ ਦੀ ਗੱਲ ਆ। ਉਦੋਂ ਕਹਿੰਦੇ ਸੀ ਵੀ ਇਹ ਜਿਹੜੀਆਂ ਗੇਮਾਂ ਆ ਇਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿੱਥੇ ਜਿੱਥੇ ਪੰਜਾਬੀ ਵੱਸਦੇ ਹੋਣੀਆਂ ਚਾਹੀਦੀਆਂ।
ਓਕੇ
ਇਹ ਜਿਹੜੀਆਂ ਸਿੱਖ ਗੇਮਸ ਆ, ਉਹ ਜਿੱਦਾਂ ਕੈਨੇਡਾ, ਇੰਗਲੈਂਡ, ਇਟਲੀ, ਅਮੈਰੀਕਾ, ਜਿੱਥੇ ਜਿੱਥੇ ਪੰਜਾਬੀ ਵੱਸਦੇ ਆ।
ਜੀ।
ਉਦੋਂ ਵੀ ਘੁੰਮ ਘੁਮਾ ਕੇ ਸ਼ਾਇਦ ਮੈਨੂੰ ਹੀ ਮੌਕਾ ਮਿਲਿਆ ਸੀਗਾ ਵੀ ਮੈਂ ਮੀਡੀਆ ਦੇ ਵਿੱਚ ਗੱਲ ਕਰਾਂ। ਉਦੋਂ ਮੈਂ ਇਹ ਕਿਹਾ ਸੀਗਾ ਵੀ ਜਿਹੜੀਆਂ ਇਹ ਗੇਮਾਂ ਆ ਹੋ ਰਹੀਆਂ, ਇਹ ਐਜ਼ it is ਇੱਥੇ ਹੀ ਰਹਿਣ, ਇੱਥੇ ਹੀ ਹੋਣ, ਹੋਰ ਵਧਣ ਫੁੱਲਣ।
ਜੀ,
ਬਾਕੀ ਜਿਹੜੇ ਪ੍ਰਬੰਧਕ ਆ ਹੋਰ ਮੁਲਕਾਂ ਦੇ ਜਿਹੜੇ ਆ, ਉਹ ਜੇ ਇਹੋ ਜਿਹੀਆਂ ਕਰਾਉਣਾ ਚਾਹੁੰਦੇ ਤਾਂ ਇੱਥੋਂ ਉਹ ਸੇਧ ਲੈ ਕੇ, ਇਹਨਾਂ ਤੋਂ ਆਈਡੀਆਜ਼ ਲੈ ਕੇ ਉੱਥੇ ਸਟਾਰਟ ਕਰਨ।
ਮਾਡਲ ਇਹ ਬਣਾ ਜੀ
ਇਹ ਹੋ ਸਕਦਾ ਵੀ ਸਾਰੀ ਆਪਾਂ ਜਿਹੜੀ ਵਰਲਡ ਦੀ ਸਿੱਖ ਕਮਿਊਨਿਟੀ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਦੇ ਲਈ ਜਿਹੜੇ ਆਸਟ੍ਰੇਲੀਅਨ ਸਿੱਖ ਗੇਮਾਂ ਦੀਆਂ ਜੇਤੂ ਟੀਮਾਂ ਹੋਣ, ਨਿਊਜ਼ੀਲੈਂਡ ਦੀਆਂ ਹੋਣ, ਇੰਗਲੈਂਡ, ਕੈਨੇਡਾ 'ਚੋਂ ਜਿਹੜੀਆਂ ਜਿਹੜੀਆਂ ਫਾਈਨਲ ਦੇ ਵਿੱਚ ਆਉਣ, ਉਹਨਾਂ ਦੀ ਇੱਕ ਸਿੱਖਾਂ ਦੀ ਇਹਨਾਂ ਗੇਮਾਂ ਸਾਰੀਆਂ ਨੂੰ ਰਲਾ ਕੇ ਇੱਕ ਓਲੰਪਿਕ ਵਾਂਗੂ ਬਣਾਈ ਜਾ ਸਕਦੀ ਆ।
ਜੀ ਜੀ, ਉਹ ਜਾ ਸਕਦਾ
ਉਹ ਵੱਖਰੇ ਵੱਖਰੇ ਦੇਸ਼ਾਂ ਵਿੱਚ ਹੋ ਸਕਦੀ ਆ।
ਜੀ।
ਜਿਹੜਾ ਵੀ ਦੇਸ਼ ਉਹਦਾ ਮੇਜ਼ਬਾਨ ਹੋਵੇ, ਆਪਣਾ ਦਾਅਵਾ ਪੇਸ਼ ਕਰੇ, ਆਪਣੀਆਂ ਸਹੂਲਤਾਂ ਦੱਸੇ। ਉਹਦੇ ਵਿੱਚ ਜਿੱਦਾਂ ਓਲੰਪਿਕ ਹੁੰਦੀ ਆ, 4-5 ਸਾਲ ਪਹਿਲਾਂ ਹੀ ਡਿਸਾਈਡ ਹੋ ਜਾਵੇ ਵੀ ਗਾਂਹ ਦੀਆਂ ਕਿੱਥੇ ਹੋਣੀਆਂ।
ਜੀ।
ਉਹਦੇ ਤੋਂ ਬਾਅਦ ਨਿਊਜ਼ੀਲੈਂਡ ਵਾਲਿਆਂ ਨੇ ਤਾਂ ਸਿੱਖ ਗੇਮਾਂ ਸ਼ੁਰੂ ਕਰ ਲਈਆਂ, ਬੜੇ ਵਧਾਈ ਦੇ ਪਾਤਰ ਆ ਔਰ ਹੈ ਵੀ ਬੜੀਆਂ ਸਕਸੈਸਫੁਲ ਇੱਥੇ ਵਾਂਗੂ ਹੀ ਤਕਰੀਬਨ, ਕਿਉਂਕਿ ਇਹਨਾਂ ਨੂੰ ਜ਼ਿਆਦਾ ਟਾਈਮ ਲੱਗਾ, ਥੋੜ੍ਹੇ ਲੈਵਲ ਤੋਂ, ਛੋਟੇ ਤੋਂ ਉੱਠ ਉੱਠ ਕੇ ਇਸ ਲੈਵਲ ਤੱਕ ਆਈਆਂ।
ਜੀ ਜੀ।
ਉਹਨਾਂ ਨੇ ਨਿਊਜ਼ੀਲੈਂਡ ਵਾਲੇ ਪਾਰਟੀਸਪੇਟ ਵੀ ਕਰਦੇ ਇੱਥੇ, ਆਪ ਵੀ ਗੇਮਾਂ ਦੇ ਵਿੱਚ ਪ੍ਰਬੰਧਕ ਜਿਹੜੇ ਉੱਥੇ ਦੇ ਸੱਜਣ ਇੱਥੇ ਆਉਂਦੇ ਦੇਖਦੇ ਆ। ਉਹਨਾਂ ਨੇ ਜਦੋਂ ਸ਼ੁਰੂ ਕੀਤਾ, ਉਹਨੇ ਬਹੁਤ ਚੀਜ਼ਾਂ ਆਲਰੇਡੀ ਇੱਥੋਂ ਸਿੱਖ ਲਈਆਂ ਔਰ ਇੱਦੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਬਹੁਤ ਮਤਲਬ ਉੱਥੇ ਗੇਮਾਂ ਹੋ ਰਹੀਆਂ, ਨਵੰਬਰ ਦੇ ਵਿੱਚ ਹੁੰਦੀਆਂ ਹੁੰਦੀਆਂ ਨਿਊਜ਼ੀਲੈਂਡ sikh games ਇਸੇ ਤਰਜ਼ ਦੇ ਉੱਤੇ।
ਜੀ।
ਜੇ ਇੱਦਾਂ ਹੀ ਗਾਂਹ ਤੇ ਗਾਂਹ ਸਾਰੇ ਜਿੱਥੇ ਪੰਜਾਬੀ ਵਸਦੇ, ਸਿੱਖ ਵਸਦੇ ਆ, ਉਹ ਜੇ ਕਰਾਉਣ ਤੇ ਉਹਨਾਂ ਸਾਰਿਆਂ ਦੀ ਇੱਕ ਜੇਤੂ ਟੀਮਾਂ ਦੀ ਓਲੰਪਿਕ ਕੀਤੀ ਜਾ ਸਕਦੀ ਆ।
ਜੀ ਜੀ ਬਿਲਕੁਲ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖੇਡਾਂ ਬਾਰੇ ਲੋਕ ਜਾਣਦੇ ਆ ਇੱਥੇ, ਲਗਭਗ ਹਰ ਇੱਕ ਤਰ੍ਹਾਂ ਦੀ ਖੇਡ ਜਿਹੜੀ ਆ, ਜ਼ਿਆਦਾਤਰ ਹਰ ਇੱਕ ਖੇਡ ਜਿਹੜੀ ਉਹ ਸ਼ਾਮਲ ਕੀਤੀ ਗਈ ਆ। ਖੇਡਾਂ ਬਾਰੇ ਸਾਰੇ ਜਾਣਦੇ ਆ। ਖੇਡਾਂ ਤੋਂ ਇਲਾਵਾ ਹੋਰ ਵੀ ਬੜੇ ਪੱਖ ਨੇ ਸਿੱਖ ਖੇਡਾਂ ਦੇ, ਪਰਿਵਾਰ ਆਪਸ ਦੇ ਵਿੱਚ ਜੁੜੇ ਨੇ। ਜਿੱਦਾਂ ਤੁਹਾਡੇ ਕੋਲੋਂ ਹੀ ਬੜੀ ਵਾਰੀ ਹੋਰ ਵੀ ਸੱਜਣਾ ਨਾਲ ਗੱਲਬਾਤ ਹੁੰਦੀ ਹੈ ਵੀ ਬੜੇ ਪਰਿਵਾਰ ਵੀ ਆਪਸ ਦੇ ਵਿੱਚ ਇਸੇ ਵਜ੍ਹਾ ਨਾਲ ਜੁੜੇ ਆ। ਮੈਂ ਚਾਹੁੰਦਾ ਵੀ ਖੇਡਾਂ ਤੋਂ ਇਲਾਵਾ ਉਹ ਜਿਹੜੇ ਪੱਖ ਆ ਜਿਹੜੇ ਨਹੀਂ ਉਜਾਗਰ ਹੁੰਦੇ ਜਾਂ ਬਾਹਰ ਨਹੀਂ ਪਤਾ ਲੱਗਦੇ, ਕਿਉਂਕਿ ਇਹ ਇਹਨਾਂ ਨੂੰ ਸਿਰਫ ਸਿੱਖ ਖੇਡਾਂ ਸਿਰਫ ਖੇਡਾਂ ਤੱਕ ਸੀਮਿਤ ਨਹੀਂ ਰੱਖਿਆ ਜਾ ਸਕਦਾ, ਇਹਦੇ ਮਾਇਨੇ ਬਹੁਤ ਵੱਡੇ ਨੇ।
ਹਾਂਜੀ, ਇਹ ਆਲਰੇਡੀ ਖੇਡਾਂ ਤੱਕ ਸੀਮਿਤ ਨਹੀਂ, ਆਲਰੇਡੀ ਕਈ ਇਹਦੇ ਹੋਰ ਵੀ ਪੱਖ ਹੈਗੇ ਆ। ਇੱਕ ਤਾਂ ਜਿਹੜੇ ਸਿੱਖਾਂ ਦੇ ਦਰਪੇਸ਼ ਮਸਲੇ ਸਿੱਖ ਕੌਮ ਨੂੰ ਇੱਥੇ ਜਾਂ ਭਾਰਤ ਵਿੱਚ ਕੋਈ ਆਉਂਦੇ ਆ, ਪੰਜਾਬ ਵਿੱਚ ਆਉਂਦੇ ਆ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਦੇ ਮਤਲਬ ਹੱਲ ਲਈ ਉਹ ਸਿੱਖ ਫੋਰਮ ਵੀ ਨਾਲ ਦੀ ਨਾਲ ਚੱਲਦੀ ਆ। ਉਹਦੇ ਵਿੱਚ ਜਿਹੜੇ ਬੜੇ ਵਿਦਵਾਨ ਸਿੱਖੀ ਦਾ ਮਤਲਬ ਕਹਿ ਲਓ ਵੀ ਦਰਦ ਰੱਖਣ ਵਾਲੇ ਇੰਟੈਲੀਜੈਂਟ ਇੰਟੈਲੈਕਚੁਅਲ ਜਿਹੜੇ ਆ, ਉਹ ਆਣ ਕੇ ਉੱਥੇ ਆਪਣੇ ਵਿਚਾਰ ਪੇਸ਼ ਕਰਦੇ ਆ, ਦੱਸਦੇ ਆ ਉਹਦਾ ਮਤਲਬ ਰਣਨੀਤੀ ਕਿੱਦਾਂ ਬਣਾਈ ਜਾ ਸਕਦੀ ਆ, ਕਿਹੜੀਆਂ ਸਾਨੂੰ ਮੁਸ਼ਕਲਾਂ ਆਉਣੀਆਂ, ਉਹਨਾਂ ਨੂੰ ਅਸੀਂ ਅਗਾਊਂ ਕਿੱਦਾਂ ਮਤਲਬ ਧਿਆਨ ਰੱਖ ਕੇ ਉਹਦੇ ਤੋਂ ਬਚਿਆ ਕਿੱਦਾਂ ਜਾ ਸਕਦਾ, ਜਾਂ ਜਿਹੜੀਆਂ ਆ ਰਹੀਆਂ ਉਹਦਾ ਹੱਲ ਕਿੱਦਾਂ ਕਰਨਾ। ਇੱਕ ਤਾਂ ਉਹ ਆ ਰਹੀ ਆ, ਦੂਜਾ ਨਾਲ ਦੀ ਨਾਲ ਕਲਚਰਲ ਜਿਹੜਾ ਉਹ ਪੱਖ ਵੀ ਆ, ਜਿਹੜਾ ਧਾਰਮਿਕ ਦੇ ਨਾਲ ਨਾਲ ਖੇਡਾਂ ਦੇ ਨਾਲ ਨਾਲ ਕਲਚਰ ਪੱਖ। ਅੱਜ ਰਾਤ ਨੂੰ ਜਿਹੜਾ ਫੰਕਸ਼ਨ ਹੋ ਰਿਹਾ ਉਹ ਵੀ ਐਸੇ ਹੀ ਪ੍ਰਬੰਧਕੀ ਕਮੇਟੀ ਵੱਲੋਂ ਔਰਗੇਨਾਈਜ਼ ਕੀਤਾ ਜਾ ਰਿਹਾ, ਕਲਚਰਲ ਨਾਈਟ ਜਿਹੜੀ ਆ, ਉਹਦੇ ਵਿੱਚ ਗਿੱਧਾ, ਭੰਗੜਾ, ਬੱਚਿਆਂ ਦੇ ਗੀਤ, ਸੰਗੀਤ, ਸਕੈਟ, ਡਰਾਮੇ, ਉਹ ਸਾਰਾ ਕੁਛ ਹੁੰਦਾ, ਕਿਉਂਕਿ ਪੰਜਾਬੀ ਜਿਹੜੇ ਬੱਚੇ ਆ ਉਹਨਾਂ ਨੂੰ ਨਾਲ ਜੋੜਨ ਦੇ ਲਈ, ਉਹਨਾਂ ਨੂੰ ਨਾਲ ਰੱਖਣ ਦੇ ਲਈ, ਉਹਨਾਂ ਨੂੰ ਦੱਸਣ ਦੇ ਲਈ ਵੀ ਸਾਡਾ ਕਲਚਰ ਹੈ।
ਜੀ
ਜੇ ਤੁਸੀਂ ਬੈਠ ਕੇ ਪੜ੍ਹਾਉਣ ਲੱਗ ਪਾਓ, ਪੜ੍ਹਾਈ ਦੇ ਤੌਰ 'ਤੇ ਕਈ ਵਾਰੀ ਬੱਚੇ ਉਸ ਚੀਜ਼ ਤੋਂ ਭੱਜਦੇ ਆ, ਕਿਉਂਕਿ ਇੱਕ ਸਕੂਲ 'ਚ ਪੜ੍ਹਾਈ, ਇੱਕ ਗੁਰਦੁਆਰਿਆਂ 'ਚ ਫਿਰ ਪੰਜਾਬੀ ਪੜ੍ਹਾਈ, ਫਿਰ ਜੇ ਆਹ ਬਾਕੀ ਦੀ ਕਲਚਰ ਦੀ ਦੱਸਣ ਲੱਗ ਪਈਏ ਤਾਂ ਉਹਨਾਂ ਨੇ ਕਹਿਣਾ ਸਾਡਾ ਤਾਂ 7 ਹੀ ਦਿਨ ਸਕੂਲ ਹੋ ਗਿਆ।
ਜੀ
ਇਸ ਕਰਕੇ ਉਹ ਆਪਣੇ ਆਪ ਹੀ ਸਿੱਖਦੇ ਆ, ਆਪਣੇ ਆਪ ਹਿੱਸਾ ਲੈਂਦੇ ਆ।
ਜੀ, ਜ਼ਿਆਦਾ
ਕਿੰਨੇ ਇੱਥੇ ਬੱਚੇ ਅਕੈਡਮੀਆਂ ਦੇ ਵਿੱਚ ਭੰਗੜਾ ਸਿੱਖਦੇ ਆ, ਉਹ ਭੰਗੜਾ ਆਣ ਕੇ ਸਿੱਖ ਗੇਮਾਂ ਦੀ ਓਪਨਿੰਗ ਵੇਲੇ ਪਾਉਂਦੇ ਆ, ਦੇਖਦੇ ਆ, ਗਾਂਹ ਜਾ ਕੇ ਉਹਨਾਂ ਨੂੰ ਸ਼ੌਂਕ ਪੈਦਾ ਹੁੰਦਾ। ਫਿਰ ਪੰਜਾਬੀ ਪਹਿਰਾਵਾ, ਕਈ ਲੋਕ ਬਹੁਤ ਜ਼ਿਆਦਾ, ਕਈ ਨਹੀਂ ਬਹੁਤ ਜ਼ਿਆਦਾ ਲੋਕ ਜਿਹੜੇ ਆ ਉਹ ਭਾਵੇਂ ਉਹਨਾਂ ਦੇ ਸਿਰ 'ਤੇ ਵਾਲ ਨਹੀਂ ਹੈ ਕੱਟੇ ਹੋਇਆ, ਪਰ ਉਹ ਇਹਨਾਂ ਗੇਮਾਂ ਦੇ ਲਈ ਖਾਸ ਤੌਰ 'ਤੇ ਦਸਤਾਰ ਸਜਾ ਕੇ ਆਉਂਦੇ ਆ।
ਜੀ ਜੀ।
ਜਿਹੜੀਆਂ ਬੀਬੀਆਂ, ਭੈਣਾਂ, ਬੱਚੀਆਂ, ਉਹ ਪੰਜਾਬੀ ਸੂਟ ਪਾ ਕੇ ਚੁੰਨੀਆਂ ਲੈ ਕੇ ਆਉਂਦੀਆਂ, ਤਾਂ ਕਿ ਉਹ ਇੱਕ ਆਪਣੇ ਆਪ ਨੂੰ ਇੱਦਾਂ ਫੀਲ ਕਰਦੀਆਂ ਵੀ ਸਾਡਾ ਆਪਣਾ ਮੇਲਾ ਆ। ਜਦੋਂ ਉਹ ਕੰਮ 'ਤੇ ਜਾਂਦੀਆਂ ਜਾਂ ਕਿਤੇ ਪੜ੍ਹਨ ਜਾਂਦੇ ਆ ਬੱਚੇ, ਜਾਂ ਉਦੋਂ ਉਹ ਆਪਣਾ ਇੱਥੇ ਵਾਲਾ ਪਹਿਰਾਵਾ ਪਾਉਂਦੇ ਆ। ਇਹਨਾਂ ਗੇਮਾਂ ਦੇ ਵਿੱਚ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਰੰਗ ਬਿਰੰਗੇ ਜਿਹੜੇ ਸੂਟ, ਚੁੰਨੀਆਂ, ਦਸਤਾਰਾਂ, ਕੁੜਤੇ ਪਜਾਮੇ, ਕਿਉਂਕਿ ਉਹਨਾਂ ਨੂੰ ਇੱਦਾਂ ਫੀਲ ਹੁੰਦਾ ਵੀ ਅਸੀਂ ਆਪਣੇ ਹੀ ਮੁਲਕ ਦੇ ਵਿੱਚ ਹੀ ਤੁਰੇ ਫਿਰਦੇ ਹਾਂ, ਇਹ ਆਪਣਾ ਹੀ ਆ ਮੁਲਕ, ਤਾਂ ਵੈਸੇ ਆਪਣਾ ਹੀ ਆ।
ਬਿਲਕੁਲ, ਇੱਕ ਪੰਜਾਬ ਵਾਂਗੂ ਪੰਜਾਬ ਹੀ ਵੱਸ ਜਾਂਦਾ ਇੰਨੇ ਕੁ ਦਿਨਾਂ ਲਈ।
ਹਾਂਜੀ, ਉਹ ਚੀਜ਼ਾਂ ਜਦੋਂ ਬੱਚੇ ਦੇਖਦੇ ਆ, ਉਹ ਦੇਖ ਕੇ ਜ਼ਿਆਦਾ ਸਿੱਖਦੇ ਆ, ਉਹਨਾਂ ਦੇ ਉੱਤੇ ਜ਼ਿਆਦਾ ਅਸਰ ਹੁੰਦਾ। ਬਾਕੀ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਬਹੁਤ ਬੱਚੇ ਆ ਜਿਹੜੇ ਇੱਕ ਦੂਜੇ ਨੂੰ ਪਰਿਵਾਰ ਮਿਲਦੇ ਆ, ਜਦੋਂ ਦੇਖਦੇ ਆ, ਗੇਮਾਂ ਇਕੱਠੇ ਖੇਡਦੇ ਆ, ਉਹਨਾਂ ਦੇ ਰਿਸ਼ਤੇ ਵੀ ਬਣਦੇ ਆ, ਉਹਨਾਂ ਨੂੰ ਇੱਕ ਪਲੇਟਫਾਰਮ ਮੌਕਾ ਮਿਲਦਾ ਮਿਲਣ ਦਾ। ਇੱਥੋਂ ਗੇਮਾਂ ਦੇ ਵਿੱਚੋਂ ਜਿੱਦਾਂ ਰਣਜੀਤ ਖੈੜਾ ਹੋਣੀ ਕਹਿੰਦੇ ਹੁੰਦੇ ਆ, ਅੱਜ ਵੀ ਉਹਨਾਂ ਨੇ ਕਿਹਾ ਸੀਗਾ ਵੀ ਬਹੁਤ ਰਿਸ਼ਤੇ ਇੱਥੋਂ ਜੁੜੇ ਆ, ਵਿਆਹ ਹੋਏ ਆ, ਪਰਿਵਾਰ ਇੱਕ ਦੂਜੇ ਨੂੰ ਮਿਲੇ ਆ।
ਜੀ
2-4 ਦਿਨ ਜਦੋਂ ਬਾਹਰ ਰਹਿਣਾ, ਮਿਲਣਾ ਗਿਲਣਾ, ਕਿਸੇ ਦੀ ਨੇਚਰ ਬਾਰੇ ਚੰਗੀ ਤਰ੍ਹਾਂ ਹੋਰ ਪਤਾ ਲੱਗ ਜਾਂਦਾ। ਇਹ ਵੀ ਇੱਕ ਪੱਖ ਆ ਇਹਦਾ ਧਾਰਮਿਕ।
ਜੀ
ਜੇ ਫਿਰ ਸਾਡੇ ਜਿਹੜੀ ਮਾਰਸ਼ਲ ਆਰਟ ਗੱਤਕਾ, ਉਹ ਵੀ ਹੁੰਦਾ।
ਜੀ
ਜਦੋਂ ਓਪਨਿੰਗ ਹੋਣੀ ਆ, ਉਦੋਂ ਅਰਦਾਸ ਹੋਣੀ ਆ, ਉਦੋਂ ਗੁਰੂ ਮਹਾਰਾਜ ਦਾ ਨਾਂ ਲੈਣਾ ਆ, ਤਾਂ ਕਿ ਸਾਰੀਆਂ ਚੀਜ਼ਾਂ ਕਵਰ ਹੋ ਜਾਣ। ਹੁਣ ਜਿਹੜੇ ਪਾਰਟੀਸਪੇਟ ਕਰਦੇ ਆ ਪਲੇਅਰ, ਉਹ ਰਫਲੀ 5000 ਦੇ ਕਰੀਬ ਹੋਣੇ ਆ, 4-5 ਹਜ਼ਾਰ ਦੇ ਕਰੀਬ।
ਜੀ ਜੀ
ਤਾਂ 4800 ਤਾਂ ਪਿਛਲੀ ਵਾਰੀ ਬ੍ਰਿਸਬੇਨ ਹੀ ਸੀਗੇ। 5000 ਬੰਦੇ ਨੂੰ, ਪਲੇਅਰ ਨੂੰ, ਉਹਨਾਂ ਦੇ ਨਾਲ ਫਿਰ ਮਾਪੇ ਆਉਣੇ ਆ, ਕਿਸੇ ਦੇ ਨਾਲ ਕੋਈ ਗਾਰਡੀਅਨ ਆਉਣੇ ਆ, ਉਹਨਾਂ ਨੂੰ ਸਾਂਭਣਾ, ਉਹਨਾਂ ਲਈ ਲੰਗਰਾਂ ਦੇ ਪ੍ਰਬੰਧ, ਕਾਰ ਪਾਰਕ, ਬੱਸਾਂ, ਕਿੰਨੇ ਚਿਰ ਦੇ ਲੱਖਾਂ ਡਾਲਰਾਂ ਦਾ ਬਜਟ ਹੋ ਗਿਆ। ਹੌਲੀ ਹੌਲੀ ਹਜ਼ਾਰਾਂ ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਪਹੁੰਚ ਗਿਆ। ਸਰਕਾਰਾਂ ਨੂੰ ਵੀ ਪਤਾ ਲੱਗ ਗਿਆ ਵੀ ਜਿਹੜੇ ਸੂਬੇ ਦੇ ਵਿੱਚ ਹੋਣੀਆਂ ਗੇਮਾਂ, ਜਿਹੜੇ ਸ਼ਹਿਰ ਦੇ ਵਿੱਚ ਹੋਣੀਆਂ ਗੇਮਾਂ, ਉਹਨਾਂ ਦੀ ਇਕੋਨਮੀ ਨੂੰ ਵੀ ਬੂਸਟ ਹੋਣਾ। ਜਿੱਦਾਂ ਤੇਜਸਦੀਪ ਜਨੌਦਾ ਕਹਿੰਦਾ ਹੁੰਦਾ ਵੀ ਆਰਥਿਕ ਗੱਡੇ ਦੇ ਪਹੀਏ ਨੂੰ ਵੀ ਰੋੜਾ ਪੈਣਾ ਆ, ਉਹਨੂੰ ਵੀ ਮਤਲਬ ਉਹਨੇ ਵੀ ਰੁੜਨਾ ਆ, ਗੱਡੀ ਦਾ ਪੜੂਆ ਵੀ ਰੁੜਨਾ ਆ।
ਜੀ ਬਿਲਕੁਲ ਬਿਲਕੁਲ
ਤੇ ਉਹ ਸਰਕਾਰਾਂ ਨੂੰ ਵੀ ਪਤਾ, ਸਰਕਾਰਾਂ ਫਿਰ ਗਰਾਂਟਾਂ ਵੀ ਦਿੰਦੀਆਂ।
ਜੀ
ਇੱਥੇ ਹੁਣ ਜਦੋਂ ਦੇ ਅਸੀਂ ਰਾਹ 'ਚ ਡਰਾਈਵ ਕਰਕੇ ਆਏ ਹਾਂ, ਜਿਹੜੇ ਪੈਟਰੋਲ ਪੰਪ 'ਤੇ ਅਸੀਂ ਰੁਕੇ ਹਾਂ, ਉਹ ਸਾਨੂੰ ਆਪ ਹੀ ਕਹਿ ਦਿਆ ਕਰਨ ਵੀ ਤੁਸੀਂ ਉਹ ਮੇਲੇ 'ਤੇ ਚੱਲੇ ਆ, ਸਿੱਖ ਗੇਮਾਂ 'ਤੇ ਚੱਲੇ ਆ।
ਜੀ ਖੇਡਾਂ,
ਪਤਾ ਨਹੀਂ ਸਾਤੋਂ ਪਹਿਲੋਂ ਕਿੰਨਿਆਂ ਸਿੱਖਾਂ ਨੇ ਉੱਥੇ ਪੈਟਰੋਲ ਭਰਾਇਆ ਹੋਣਾ, ਉੱਥੋਂ ਖਾਧਾ ਪੀਤਾ ਹੋਣਾ।
ਬਿਲਕੁਲ
ਫਿਰ ਜਿਹੜੇ ਜਿੱਥੇ ਅਸੀਂ ਸਟੇਅ ਕੀਤਾ, ਉਹ ਹੋਟਲ ਵਾਲੀ ਕੁੜੀ ਕਹਿੰਦੀ ਰਿਸੈਪਸ਼ਨ 'ਤੇ ਵੀ ਅੱਧਿਓਂ ਜ਼ਿਆਦਾ ਜਿਹੜਾ ਹੋਟਲ ਸਿੱਖ ਗੇਮ ਵਾਲਿਆਂ ਨਾਲ ਹੀ ਫੁੱਲ ਆ।
ਜੀ,
ਤੇ ਉਹ ਹਾਂਜੀ ਹਾਂ, ਹੁਣ ਕਿੰਨੇ ਇੱਥੇ ਹੋਟਲ ਆ, ਕਹਿੰਦੇ ਹੁੰਦੇ ਆ ਵੀ ਜੇ ਇੱਥੇ ਦਾ ਆਕੂਪੈਂਸੀ ਰੇਟ 50% ਹੋਵੇ ਤਾਂ ਮੋਟਲ ਹੋਟਲ ਨੂੰ ਕਾਮਯਾਬ ਸਮਝਦੇ ਆ।
ਵਾਹ, ਨਹੀਂ ਲੱਭ ਨਹੀਂ ਰਹੀ ਅਕੋਮੋਡੇਸ਼ਨ, ਕਿਸੇ ਵੀ ਸ਼ਹਿਰ 'ਚ ਨਹੀਂ ਲੱਭਦੀ ਜਦੋਂ। ਜੀ
ਤੇ ਹੁਣ 100 ਤੋਂ ਵੀ ਉੱਤੇ ਹੋਇਆ ਉਛਲਦਾ ਫਿਰਦਾ, ਜਿੱਥੇ 4 ਬੰਦਿਆਂ ਦੇ ਰਿਹਾਇਸ਼ ਆ ਉੱਥੇ 8 ਪਏ ਆ।
ਜੀ
ਤੇ ਇਸ ਕਰਕੇ ਇਕੋਨਮੀ ਨੂੰ ਵੀ ਬੂਸਟ ਕਰਨ ਦੇ ਲਈ ਸਰਕਾਰਾਂ ਫਿਰ ਸਾਡੇ ਬੰਦਿਆਂ ਦੇ ਪਰਮਾਤਮਾ ਦੀ ਕਿਰਪਾ ਨਾਲ ਮਿਹਨਤ ਕਰਕੇ ਬਿਜ਼ਨਸ ਬਹੁਤ ਵੱਧ ਗਏ।
ਜੀ
ਲੱਖਾਂ ਡਾਲਰ, ਕਿੱਥੇ ਤਾਂ ਲੱਖ ਡਾਲਰ ਦਾ ਘਰ ਆਉਂਦਾ ਹੁੰਦਾ ਸੀ, ਅਗਲਾ 20 ਸਾਲ 30 ਸਾਲ ਕਿਸ਼ਤਾਂ ਦਿੰਦਾ ਰਹਿੰਦਾ ਹੁੰਦਾ ਸੀ, ਉਹਦੇ 'ਚ ਵੀ ਪ੍ਰੋਬਲਮ ਆਉਂਦੀ ਸੀ।
ਜੀ
ਹੁਣ ਨੌਜਵਾਨਾਂ ਨੇ ਲੱਖ ਲੱਖ ਡਾਲਰ ਗੇਮਾਂ ਲਈ ਡੋਨੇਟ ਹੀ ਕਰ ਦਿੱਤਾ। ਲੱਖ ਡਾਲਰ, 75,000, 50,000 ਆਮ ਗੱਲ ਰਹਿ ਗਈ ਆ।
ਜੀ
ਇਸ ਕਰਕੇ ਉਹ ਚੀਜ਼ ਜਿੰਨਾ ਮਤਲਬ ਇਕੋਨਮੀ ਬੂਸਟ ਹੁੰਦੀ ਆ, ਜਿੰਨਾ ਬਿਜ਼ਨਸਾਂ ਦੇ ਵਿੱਚ ਆਪਣੇ ਲੋਕਾਂ ਦੀ ਤਰੱਕੀ ਹੁੰਦੀ ਆ, ਉਨਾ ਹੀ ਗੇਮਾਂ ਦੇ ਵਿੱਚ ਗੇਮਾਂ ਦਾ ਹੋਰ ਮਤਲਬ ਇਹਨੂੰ ਚਾਰ ਚੰਨ ਲੱਗਣੇ ਆ।
ਵਧੀਆ ਤਰੀਕੇ ਨਾਲ ਪ੍ਰਬੰਧ ਹੋ ਸਕਣੇ ਆ।
ਜੀ। ਸੋ ਇਹ ਸਿੱਖ ਖੇਡਾਂ ਦੀ ਆਪਾਂ ਥੋੜ੍ਹੀ ਜਿਹੀ ਬੈਕਗਰਾਉਂਡ ਜਾਣ ਰਹੇ ਹਾਂ। ਸੋ ਇਹ ਦੂਸਰਾ ਦਿਨ ਆ ਸਿੱਖ ਖੇਡਾਂ ਦਾ। ਇਸ ਟਾਈਮ ਆਪਾਂ ਐਡੀਲੇਡ ਦੇ ਵਿੱਚ ਆ, 36ਵੀਆਂ ਸਿੱਖ ਖੇਡਾਂ ਹੋ ਰਹੀਆਂ ਨੇ। ਜਿਹੜੇ ਸ਼ਹਿਰ ਚੋਂ, ਜਿੱਦਾਂ ਦੱਸਿਆ ਅੰਕਲ ਜੀ ਨੇ, ਜਿਹੜੇ ਸ਼ਹਿਰ ਤੋਂ ਸ਼ੁਰੂ ਹੋਇਆ ਸੀ ਇਹ ਸਿਲਸਿਲਾ, ਉਸੇ ਸ਼ਹਿਰ ਦੇ ਵਿੱਚ ਆਪਾਂ ਅੱਜ ਆ ਤੇ ਕੱਲ੍ਹ ਦੇ ਦਿਨ ਸਮਾਪਤੀ ਹੋਣੀ ਹੈ। 3 ਦਿਨ ਦਾ ਇਹ ਕੁੰਭ ਹੁੰਦਾ, ਸੋ 3 ਦਿਨ ਦਾ ਇਹ ਮੇਲਾ, ਜਿਹਦੇ ਵਿੱਚ ਕੱਲ੍ਹ ਦੇ ਦਿਨ ਹੁਣ ਇਹ ਸਾਰਾ ਜਿਹੜਾ ਸਮਾਂ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਕੱਲ੍ਹ ਦੇ ਦਿਨ ਕਿ ਪਿਛਲੀਆਂ ਗੇਮਾਂ ਦੇ ਨਾਲੋਂ ਇਸ ਵਾਰੀ ਕੀ ਖਾਸ। ਸੋ ਇਸ ਗੱਲਬਾਤ ਦਾ ਸਿਲਸਿਲਾ ਸਾਡਾ ਇਸੇ ਤਰ੍ਹਾਂ ਦੇ ਨਾਲ ਜਾਰੀ ਰਹੂਗਾ, ਕਿਉਂਕਿ ਹੁਣ ਦਿਨ ਦੀ ਸਮਾਪਤੀ ਹੈ ਤੇ ਸਮਾਪਤੀ ਦੇ ਉੱਤੇ ਤੁਹਾਡੇ ਕੋਲ ਆਪਾਂ ਹੁਣ ਫਿਲਹਾਲ ਇਜਾਜ਼ਤ ਲੈਂਦੇ ਹਾਂ। ਅੰਕਲ ਜੀ, ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਦੇ ਲਈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਤੁਸੀਂ ਆਪ ਖੁਦ ਦੇਖਿਆ ਤੁਸੀਂ ਕਿੰਨੇ ਮਤਲਬ ਸ਼ਿੱਦਤ ਦੇ ਨਾਲ ਹਰੇਕ ਜਗ੍ਹਾ ਪਹੁੰਚਦੇ ਆ, ਤੇ ਇਹ ਜਿਹੜਾ ਸਾਰਾ ਲਾਈਵ ਆ, ਇਹ ਤੁਸੀਂ ਜਿਹੜੇ ਨਹੀਂ ਵੀ ਆ ਸਕੇ ਉਹਨਾਂ ਨੂੰ ਪਹੁੰਚਾਉਂਦੇ ਆ। ਬਾਕੀ ਹੋਰ ਵੀਰ ਵੀ ਸਾਰੇ ਮੀਡੀਆ ਵਾਲੇ ਆ, ਲਾਈਵ ਕਬੱਡੀ ਵਾਲੇ, ਸੁੱਖ ਘੋਲੀਏ ਹੁਣੀ, ਇਹਨਾਂ ਨੇ ਐਫਰਟਸ ਕੀਤੇ ਆ। ਵਰਲਡ ਵਿੱਚ ਬੈਠੇ ਬੰਦੇ ਸਾਨੂੰ, ਮੈਂ ਇੰਡੀਆ ਗਿਆ, ਮੈਨੂੰ ਉਹ ਦੱਸਣ ਵੀ ਤੁਹਾਡੇ ਇੱਦਾਂ ਗੇਮਾਂ ਹੁੰਦੀਆਂ ਉੱਥੇ, ਆਹ ਬੰਦੇ ਤੁਸੀਂ ਵੀ ਕਿਤੇ ਕਿਤੇ ਵਿੱਚ ਆਉਂਦੇ ਹੁੰਦੇ ਆ। ਮੈਂ ਕਿਹਾ ਹਾਂਜੀ, ਹੁਣ ਕਿਤੇ ਕਿਤੇ ਹੀ ਆਉਂਦੇ ਹੁੰਦੇ ਆ। ਤੇ ਹਾਂਜੀ, ਇਸ ਕਰਕੇ ਮਤਲਬ ਉਹ ਚੀਜ਼ਾਂ ਬਾਹਰ ਬੈਠੇ ਬੰਦਿਆਂ ਨੂੰ ਦਿਸਦੀਆਂ, ਮੀਡੀਆ ਦਾ ਹੀ ਆ। ਜਿਹੜਾ ਮੀਡੀਆ ਆ ਆਪਣਾ ਕੰਮ ਕਾਰ ਛੱਡ ਕੇ ਇੱਕ ਉਹਨਾਂ, ਤੁਸੀਂ ਵੀ ਐਡੀ ਦੂਰ ਅੰਦੇਸ਼ੀ ਦੇ ਨਾਲ ਇਹ ਚੀਜ਼ ਵਾਲੇ ਪਾਸੇ ਆਏ। ਤੁਹਾਨੂੰ ਪਤਾ ਸੀ ਵੀ ਕਮਿਊਨਿਟੀ ਨੇ ਵਧਣਾ ਆ ਹੌਲੀ ਹੌਲੀ, ਇਹਨੂੰ ਇੱਕ ਸੇਵਾ ਦੇ ਤੌਰ 'ਤੇ ਭਾਵੇਂ ਸ਼ੁਰੂ ਕੀਤਾ, ਹੌਲੀ ਹੌਲੀ ਇਹ ਬਿਜ਼ਨਸ ਵੀ ਬਣਨਾ ਆ, ਤੁਹਾਨੂੰ ਐਡਾਂ ਵੀ ਆਉਣੀਆਂ, ਤੁਹਾਡੀਆਂ ਜੇਬਾਂ ਵੀ ਗਰਮ ਹੋਣੀਆਂ, ਤੁਸੀਂ ਹੋਰ ਐਫਰਟਸ ਕਰਨੇ ਆ। ਇਸ ਕਰਕੇ ਕਈ ਬੰਦਿਆਂ ਦੀ ਦੂਰ ਅੰਦੇਸ਼ੀ ਹੁੰਦੀ ਆ। ਹੋਰ ਬੰਦੇ ਕਿੰਨੇ ਸੀਗੇ, ਉਹਨਾਂ ਨੇ ਨਹੀਂ ਮੀਡੀਆ ਸ਼ੁਰੂ ਕਰ ਲਿਆ। ਜਦੋਂ ਤੁਸੀਂ ਕੀਤਾ, ਤੁਸੀਂ ਇਕੱਲਾ ਇਹ ਸੋਚ ਕੇ ਨਹੀਂ ਕੀਤਾ ਹੋਣਾ। ਕਈ ਵਾਰੀ ਤਾਂ ਨਾ ਘਰ ਫੂਕ ਕੇ ਤਮਾਸ਼ਾ ਦੇਖਣਾ ਪੈਂਦਾ। ਹੌਲੀ ਹੌਲੀ ਜਦੋਂ ਬੰਦਾ ਚੋਟੀ 'ਤੇ ਪਹੁੰਚ ਜਾਂਦਾ, ਫੇਰ ਕਹਿਣੇ ਹੁੰਦੇ ਆ ਵੀ ਹਾਂਜੀ ਰੇਡੀਓ ਵਾਲਿਆਂ ਨੂੰ ਐਡ ਬਹੁਤ ਮਿਲਦੇ ਆ। ਪਰ ਇੱਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਆ ਮੀਡੀਆ ਵਾਲਿਆਂ ਨੇ ਸੋਚ ਕੇ ਵੀ ਸਾਡੀ ਕਮਿਊਨਿਟੀ ਵਧਣੀ ਆ, ਸਾਡੇ ਈਵੈਂਟ ਵਧਣੇ ਆ, ਅਤੇ ਉਹਨਾਂ ਲਈ ਸਹੀ ਜਾਣਕਾਰੀ ਪਹੁੰਚਾਉਣ ਦੇ ਲਈ ਮੀਡੀਆ ਬਹੁਤ ਜ਼ਰੂਰੀ ਆ। ਔਰ ਮੀਡੀਆ ਬਹੁਤ ਪੋਜ਼ੀਟਿਵ ਰੋਲ ਅਦਾ ਕਰੇ ਤਾਂ ਅਸਲੀ ਮਤਲਬ ਜਦੋਂ ਲੋਕਾਂ ਦੇ ਵਿੱਚ ਅਸਲੀ ਜਾਣਕਾਰੀ ਮਿਲਦੀ ਆ, ਅਤੇ ਮੀਡੀਏ ਦੇ ਬਹੁਤ ਕੁਛ ਵੱਸ ਹੁੰਦਾ। ਜਿਹੜਾ ਮੈਸੇਜ ਆ, ਕਮੇਟੀ ਜਾਂ ਹੋਰ ਪ੍ਰਬੰਧਕ ਜਿੰਨਾ ਮਰਜ਼ੀ ਜ਼ੋਰ ਲਾਉਣ, ਮੈਸੇਜ ਕਨਵੇ ਕਰਨਾ ਜਿਹੜਾ ਲੋਕਾਂ ਤੱਕ ਪਹੁੰਚਾਉਣਾ, ਉਹ ਮੀਡੀਆ ਨੇ ਪਹੁੰਚਾਉਣਾ ਮੈਸੇਜ ਜਿਹੜਾ ਆ। ਉਹ ਤੁਸੀਂ ਆਪਣਾ ਬਾਖੂਬੀ ਨਾਲ ਕੰਮ ਨਿਭਾ ਰਹੇ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ, ਤੁਹਾਡੇ ਰੇਡੀਓ ਨੂੰ ਚੜ੍ਹਦੀ ਕਲਾ, ਤੁਹਾਡੇ ਸਟਾਫ ਨੂੰ, ਸਾਰੀ ਹਾਂਜੀ ਰੇਡੀਓ ਦਾ ਜਿਹੜਾ ਪਰਿਵਾਰ ਆ, ਅਸੀਂ ਵੀ ਵਿੱਚ ਹੀ ਆ ਵੈਸੇ ਤਾਂ, ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ। ਇਸੇ ਕਰਕੇ ਤਾਂ ਆਪਾਂ ਬਾਬੇ ਨਾਨਕ ਦਾ ਨਾਅਰਾ ਸਰਬੱਤ ਦੇ ਭਲੇ ਵਾਲਾ ਜਦੋਂ ਲਾਉਂਦੇ ਤਾਂ ਆਪਣਾ ਆਪੇ ਹੀ ਵਿੱਚ ਭਲਾ ਆ ਜਾਂਦਾ।
ਬਿਲਕੁਲ। ਸੋ ਮੈਂ ਇੱਥੇ ਥੋੜ੍ਹਾ ਜਿਹਾ ਐਡ ਕਰਦਾ, ਜਿੱਦਾਂ ਆਪਾਂ ਅੱਗੇ ਗੱਲ ਕਰ ਰਹੇ ਹਾਂ ਸਿੱਖ ਖੇਡਾਂ ਦੀ ਆਪਾਂ ਦੇਣ ਦੀ, ਸੋ ਮੀਡੀਆ ਦੇ ਲਈ ਵੀ ਇੱਕ ਬੜਾ ਵੱਡਾ ਪਲੇਟਫਾਰਮ ਹੈ। ਜਿੱਦਾਂ ਆਪਾਂ ਪਿੱਛੇ ਵੇਖਿਆ ਵੀ ਬਹੁਤ ਸਾਰੇ ਮੀਡੀਆ ਜਦੋਂ ਕਿਸਾਨ ਅੰਦੋਲਨ ਹੋਇਆ ਤੇ ਉਸ ਸਮੇਂ ਐਸਟੈਬਲਿਸ਼ ਹੋ ਗਏ। ਸੋ ਇਹ ਉਹ ਇਵੈਂਟ ਨੇ ਜਿੱਥੋਂ ਅਸੀਂ ਐਸਟੈਬਲਿਸ਼ ਹੁੰਦੇ ਹਾਂ, ਜਿੱਥੋਂ ਸਾਨੂੰ ਵੀ ਰੋਟੀ ਪਾਣੀ ਸਾਡਾ ਵੀ ਚੱਲਦਾ ਵਾ, ਸਾਡਾ ਵੀ ਜਿਹੜਾ ਕੰਮ ਆ ਉਹ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਵਾ ਵੀ ਕਿੰਨਾ ਕੁ ਆਪਾਂ ਠੀਕ ਕਰ ਰਹੇ ਹਾਂ, ਕਿੰਨਾ ਕੁ ਆਪਾਂ ਹੋਰ ਠੀਕ ਕਰ ਸਕਦੇ ਹਾਂ। ਸੋ ਲੋਕ ਮਿਲਦੇ ਨੇ। ਇਹ ਉਹ ਥਾਂ ਆ ਜਿੱਥੇ ਆਪਾਂ ਸਾਰੇ ਸ਼ਹਿਰਾਂ ਦੇ ਜਿਹੜੇ ਸਾਡੇ ਪਰਿਵਾਰ ਨੇ ਉਹਨਾਂ ਨੂੰ ਆ ਕੇ ਆਪਾਂ ਮਿਲ ਲੈਂਦੇ ਹਾਂ। ਬਾਕੀ ਮੀਡੀਆ ਦੀ ਜਿੱਦਾਂ ਤੁਸੀਂ ਜ਼ਿੰਮੇਵਾਰੀ ਦੀ ਗੱਲ ਕੀਤੀ ਹੈ, ਉਹ ਬਹੁਤ ਵੱਡੀ ਇੱਕ ਜੋਬ ਹੈ। ਬਸ ਇਹ ਕੋਸ਼ਿਸ਼ ਕਰ ਲਈਦੀ ਹੈ ਕਿ ਮਾਈਕ ਕਿਸੇ ਜ਼ਿੰਮੇਵਾਰ ਬੰਦੇ ਸਾਹਮਣੇ ਕਰੀਏ।
ਹਾਂਜੀ, ਬਿਲਕੁਲ। ਕਈ ਵਾਰੀ ਇੱਦਾਂ ਹੁੰਦੀ ਵੀ ਜਦੋਂ ਮੀਡੀਆ ਪਰਸਨ ਜਿਹੜਾ ਕੋਈ ਬੰਦਾ ਹੈ, ਚਾਹੇ ਕਿਸੇ ਦੀ ਇੰਟਰਵਿਊ ਲਵੇ, ਚਾਹੇ ਉਹ ਆਪਣੇ ਵਿਊ ਦੱਸੇ, ਉਹਦੇ ਤੋਂ ਇਹ ਨਹੀਂ ਝਲਕਣਾ ਚਾਹੀਦਾ ਵੀ ਉਹ ਕਿਹੜਾ ਪੱਖੀ ਆ। ਉਹਨੂੰ ਲੋਕਾਂ ਦਾ ਇੱਕ ਨਿਰਪੱਖ, ਜਿਹੜੀ ਲੋਕਾਂ ਦੀ ਇੱਕ ਨਿਰਪੱਖ ਸੋਚ ਆ, ਉਹ ਦੂਜੇ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਆ, ਤਾਂ ਕਿ ਹਰ ਇੱਕ ਨੂੰ ਮੌਕਾ ਮਿਲੇ ਤੇ ਫਿਰ ਲੋਕ ਡਿਸਾਈਡ ਕਰਨ। ਲੋਕ ਬੜੇ ਸਿਆਣੇ ਆ, ਲੋਕ ਬੜੇ ਸਿਆਣੇ ਆ।
ਜੀ
ਜਦੋਂ ਮੀਡੀਆ ਕਿਸੇ ਇੱਕ ਧਿਰ ਨਾਲ ਜੁੜ ਕੇ ਗੱਲ ਕਰਦਾ ਤਾਂ ਲੋਕ ਸਮਝ ਜਾਂਦੇ ਆ ਵੀ ਇਹ ਤਾਂ ਗੋਦੀ ਮੀਡੀਆ, ਮੋਦੀ ਮੀਡੀਆ, ਫਲਾਨੇ ਦਾ ਮੀਡੀਆ, ਆਮ ਆਦਮੀ ਪਾਰਟੀ ਦੇ ਪੱਖ ਦੀ ਗੱਲ ਕਰਦਾ, ਇਹਦੀ ਇੰਟਰਵਿਊ ਨਹੀਂ ਕਰਦਾ, ਤੇ ਭਗਵੰਤ ਮਾਨ ਨੂੰ ਆਹ ਸਵਾਲ ਨਹੀਂ ਪੁੱਛਦਾ, ਆਹ ਨਹੀਂ ਪੁੱਛਦਾ। ਉਹ ਕਿਉਂ ਪੁੱਛਣ?
ਜੀ
ਉਹਨਾਂ ਨੂੰ ਪਤਾ ਹੈ ਵੀ ਅਸੀਂ ਪੁੱਛਾਂਗੇ ਤੇ ਆਪੇ ਹੀ ਬਿੱਲੀ ਥੈਲੇ ਚੋਂ ਬਾਹਰ ਆ ਜਾਣੀ ਆ। ਇਸ ਕਰਕੇ ਮੀਡੀਆ ਜਿਹੜਾ ਆ ਉਹ ਹੁਣ ਇੱਥੇ ਹੁਣ ਆਪਣੇ ਕੋਲ ਇੰਡੀਆ ਤੋਂ, ਕੈਨੇਡਾ ਤੋਂ ਸਾਰਾ ਮੀਡੀਆ ਪਹੁੰਚ ਰਿਹਾ, ਬੜੇ ਉੱਚ ਕੋਟੀ ਦੇ ਪੱਤਰਕਾਰ ਆਉਂਦੇ ਆ ਤੇ ਖੁਸ਼ੀ ਵੀ ਹੁੰਦੀ ਆ ਕਿਉਂਕਿ ਗੇਮਾਂ ਦਾ ਨਾਂ ਬਣ ਗਿਆ ਇੱਕ ਵਰਲਡ ਦੇ ਵਿੱਚ।
ਜੀ ਜੀ ਬਿਲਕੁਲ
ਤੇ ਤੁਸੀਂ ਚਲੋ ਉਹ ਗੱਲ ਸਾਰੀ ਸਮਝਦੇ ਹੀ ਆ, ਮੀਡੀਆ ਦਾ ਜਿਹੜਾ ਪੋਜ਼ੀਟਿਵ ਰੋਲ ਆ ਉਹ ਹੋਵੇ, ਸਾਡੀਆਂ ਦੁਆਵਾਂ ਤੁਹਾਡੇ ਨਾਲ ਆ ਬਿਲਕੁਲ। ਤੁਹਾਨੂੰ ਪਰਮਾਤਮਾ ਹੋਰ ਤਰੱਕੀਆਂ ਬਖਸ਼ੇ, ਪਰ ਆਪਣੀ ਜ਼ਿੰਮੇਵਾਰੀ, ਰਿਸਪੋਂਸੀਬਿਲਟੀ ਸਭ ਨੂੰ ਸਮਝਣੀ ਚਾਹੀਦੀ ਆ। ਅਸੀਂ ਵੀ ਨਾਲ ਹੀ ਆ, ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੀਏ, ਫੀਡਬੈਕ ਲੋਕਾਂ ਨੂੰ ਸਹੀ ਦਈਏ, ਸਹੀ ਤਰੀਕੇ ਨਾਲ ਵਿਚਰੀਏ ਤੇ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਕੰਮ ਕਰੀਏ ਸਾਂਝੇ ਤੌਰ 'ਤੇ, ਤਾਂ ਫਿਰ ਇਹ ਚੀਜ਼ਾਂ ਸਫਲ ਹੁੰਦੀਆਂ, ਸੰਭਵ ਹੁੰਦੀਆਂ।
ਜੀ
ਜੇ ਅਸੀਂ ਛੋਟੀਆਂ ਛੋਟੀਆਂ ਗੱਲਾਂ 'ਚ ਫਸੇ ਰਹੇ, ਜਦੋਂ ਕਮਿਊਨਿਟੀ ਘੱਟ ਸੀ ਉਦੋਂ ਕਹਿੰਦੇ ਪਿਆਰ ਜ਼ਿਆਦਾ ਸੀ, ਜਦੋਂ ਵੱਧ ਗਈ ਉਦੋਂ ਰੰਜਿਸ਼ਾਂ ਵੱਧ ਗਈਆਂ।
ਜੀ
ਇੱਦਾਂ ਨਹੀਂ ਚਾਹੀਦਾ। ਮਾੜੇ ਮੋਟੇ ਗੁੱਸੇ ਗਿਲੇ ਪਰਿਵਾਰ 'ਚ ਵੀ ਹੋ ਜਾਂਦੇ ਆ, ਪਰ ਇੱਕ ਸਾਂਝੇ ਪਲੇਟਫਾਰਮ 'ਤੇ ਸਾਂਝੀਆਂ ਗੇਮਾਂ ਹੋਣ, ਗੁਰਦੁਆਰਾ ਹੋਵੇ, ਕੋਈ ਹੋਰ ਸਾਂਝਾ, ਕੋਈ ਨਗਰ ਕੀਰਤਨ, ਕੋਈ ਮੇਲਾ, ਉਹਦੇ 'ਚ ਇੱਦਾਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਆਪਣੀ ਛੋਟੀ ਮੋਟੀ ਰੰਜਿਸ਼ ਲਈ ਉਹ ਸਾਰਾ ਮੇਲਾ ਖਰਾਬ ਕਰੋ, ਕਿਉਂਕਿ ਬਾਕੀ ਜਿਹੜੇ ਲੋਕ ਆ ਉਹਨਾਂ ਨੂੰ ਉਸ ਚੀਜ਼ ਦਾ ਪਤਾ ਵੀ ਨਹੀਂ ਹੁੰਦਾ, ਸਫਰ ਉਹ ਹੁੰਦੇ ਆ।
ਬਿਲਕੁਲ
ਇਸ ਕਰਕੇ ਜੇ ਕੋਈ ਮਨ ਦੇ ਵਿੱਚ ਹੋਵੇ, ਉਹ ਦੂਜੇ ਨਾਲ ਬੈਠ ਕੇ ਹੱਲ ਕਰ ਲਓ। ਕੱਲ੍ਹ ਨੂੰ ਤੁਸੀਂ ਇੱਕੋ ਜਿਹੇ ਹੋ ਜਾਣਾ, ਲੋਕਾਂ ਦਾ ਮਜ਼ਾ ਖਰਾਬ ਹੋ ਜਾਣਾ। ਉਹ ਇੰਨੀਆਂ ਟਿਕਟਾਂ ਲਾ ਕੇ ਆਏ, ਇੰਨੇ ਅਕਮੋਡੇਸ਼ਨ ਦੇ ਪੈਸੇ ਲਾਏ, ਉਹ ਜੋ ਕੁਛ ਦੇਖਣ ਆਏ ਉਹਨਾਂ ਨੂੰ ਉਹ ਦਿਸੇ।
ਜੀ
ਬਾਕੀ ਅੰਦਰ ਖਾਤੇ ਜੇ ਕਿਸੇ ਨਾਲ ਵਿਚਾਰਾਂ ਦੀ ਮਤਲਬ ਨਹੀਂ ਰਲਦੀ, ਵਿਚਾਰ ਨਹੀਂ ਰਲਦੇ, ਹਾਂ, ਉਹ ਮਤਲਬ ਸੌਟ ਆਊਟ ਕੀਤਾ ਜਾ ਸਕਦਾ।
ਆਪਸ ਵਿੱਚ ਹੋ ਸਕਦਾ ਜੀ,
ਹਾਂਜੀ, ਬਾਹਰੋਂ ਇੱਦਾਂ ਹੋਵੇ ਵੀ ਜਿੱਦਾਂ ਐਨ ਸੰਤਰਾ ਬਾਹਰੋਂ ਇੱਕ ਹੁੰਦਾ, ਹਾਂਜੀ, ਵਿੱਚੋਂ ਭਾਵੇਂ ਫਾੜੀਆਂ ਫਾੜੀਆਂ ਹੋਣ।
ਕਿਉਂਕਿ ਜੀ। ਸੋ ਮੇਰੇ ਖਿਆਲ ਦੇ ਨਾਲ ਜਿਹੜੇ ਥੋੜ੍ਹਾ ਬਹੁਤਾ ਵਾਹ ਵਾਸਤਾ ਰੱਖਦੇ ਨੇ, ਜਿਹੜੇ ਗੇਮਾਂ ਵੇਖ ਰਹੇ ਨੇ ਕੱਲ੍ਹ ਦੇ ਦਿਨ ਤੋਂ, ਉਹ ਸਮਝ ਗਏ ਨੇ ਵੀ ਕੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਅੰਕਲ ਹੋਰਾਂ ਨੇ। ਸੋ ਸਾਡੇ ਵੱਲੋਂ ਵੀ ਇਹੋ ਹੀ ਬੇਨਤੀ ਆ ਕਿ ਆਪਸ ਦੇ ਵਿੱਚ ਇਹ ਉਹ ਜਗ੍ਹਾ ਜਿੱਥੇ ਆਪਸ ਦੇ ਵਿੱਚ ਜੁੜਨ ਦੇ ਲਈ ਆਪਾਂ ਆਉਂਦੇ ਹਾਂ, ਇੱਕ ਦੂਸਰੇ ਨਾਲ ਮੇਲ ਮਿਲਾਪ ਦੇ ਲਈ ਆਉਂਦੇ ਹਾਂ, ਇੱਕ ਦੂਸਰੇ ਤੋਂ ਸਿੱਖਣ ਦੇ ਲਈ ਆਉਂਦੇ ਹਾਂ। ਅਤੇ ਸਾਡੇ ਵੱਲੋਂ ਵੀ ਇਹੋ ਗੁਜ਼ਾਰਿਸ਼ ਰਹੂਗੀ ਕਿ ਆਪਾਂ ਉਹੀ ਲੈ ਕੇ ਜਾਈਏ ਜੋ ਸਾਡੇ ਕੰਮ ਦਾ, ਉਹ ਨਾ ਲੈ ਕੇ ਜਾਈਏ ਜਿਹਨੇ ਜਾ ਕੇ ਘਰ ਵੀ ਸਾਡਾ ਨੁਕਸਾਨ ਕਰਨਾ। ਬਹੁਤ ਸ਼ੁਕਰੀਆ
thank you ਜੀ, ਬਹੁਤ ਬਹੁਤ ਮਿਹਰਬਾਨੀ। ਸਾਰੀਆਂ ਆਈਆਂ ਸੰਗਤਾਂ, ਸਾਰੇ ਪਰਿਵਾਰ ਜਿਹੜੇ ਬਾਕੀ ਸੂਬਿਆਂ ਤੋਂ ਵੀ ਆਏ ਆ, ਲੋਕਲ ਵੀ ਆਏ ਆ, ਬਹੁਤ ਉਹਨਾਂ ਨੂੰ ਜੀ ਆਇਆਂ ਨੂੰ। ਗੇਮਾਂ ਦਾ ਹੋਪਫੁਲੀ ਉਹਨੇ ਬਹੁਤ ਆਨੰਦ ਮਾਣਿਆ। ਹਰ ਇੱਕ ਦੀ ਫੀਡਬੈਕ ਸਿਰ ਮੱਥੇ 'ਤੇ, ਵੈਬਸਾਈਟ ਵੀ ਬਣਿਆ ਆ, ਆਪਣੀ ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣੀ ਫੀਡਬੈਕ ਦੇਣ ਤਾਂ ਕਮੇਟੀ ਤੱਕ ਪਹੁੰਚੇ, ਗਾਂਹ ਵਾਸਤੇ ਉਹਨਾਂ ਦੇ ਵਿੱਚ ਸੁਧਾਰ ਲਿਆਂਦਾ ਜਾ ਸਕਦਾ।
ਜੀ। ਬਹੁਤ ਸ਼ੁਕਰੀਆ ਜੀ, ਇਜਾਜ਼ਤ ਲੈਂਦੇ ਹਾਂ ਤੁਹਾਡੇ ਕੋਲੋਂ। ਇਹ ਸਨ ਸਾਡੇ ਨਾਲ ਸਰਦਾਰ ਚਰਨਾਮਤ ਸਿੰਘ ਜੀ। ਕੋਸ਼ਿਸ਼ ਰਹਿੰਦੀ ਹੈ ਸਾਡੀ ਉਹਨਾਂ ਹਸਤੀਆਂ ਦੇ ਨਾਲ ਤੁਹਾਡੀ ਗੱਲਬਾਤ ਕਰੀਏ ਜਿਹੜੇ ਆਸਟ੍ਰੇਲੀਆ ਨੂੰ, ਸਿੱਖ ਭਾਈਚਾਰੇ ਨੂੰ ਖਾਸ ਤੌਰ ਦੇ ਉੱਤੇ ਬੜਾ ਡੂੰਘਾਈ ਦੇ ਨਾਲ ਜਾਣਦੇ ਨੇ। ਖਾਸ ਤੌਰ ਦੇ ਉੱਤੇ ਜੇ ਆਪਾਂ ਮੇਲਿਆਂ ਦੀ ਗੱਲ ਕਰੀਏ, ਕਬੱਡੀ ਦੀ ਗੱਲ ਕਰੀਏ, ਇਹਨਾਂ ਸਿੱਖ ਖੇਡਾਂ ਦੀ ਗੱਲ ਕਰੀਏ, ਸੋ ਇਹ ਉਹਨਾਂ ਕੁਛ ਨਾਵਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਤੋਂ ਬਿਹਤਰ ਸ਼ਾਇਦ ਜਾਣਕਾਰੀ ਨਹੀਂ ਸਾਨੂੰ ਮਿਲ ਸਕਦੀ। ਸੋ ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਕੱਲ੍ਹ ਦੇ ਦਿਨ ਫੇਰ ਸਾਡੀ ਕੋਸ਼ਿਸ਼ ਤੇ ਅੱਗੇ ਵੀ ਇਸੇ ਤਰ੍ਹਾਂ ਕੋਸ਼ਿਸ਼ ਜਾਰੀ ਰਹੂਗੀ। ਆਸ ਕਰਦੇ ਹਾਂ ਕਿ ਤੁਸੀਂ ਆਪਣਾ ਆਸ਼ੀਰਵਾਦ ਬਣਾਈ ਰੱਖੋਗੇ। ਬਹੁਤ ਬਹੁਤ ਸ਼ੁਕਰੀਆ। ਇਸ ਟਾਈਮ ਆਪਾਂ ਸਿੱਖ ਖੇਡਾਂ ਦੇ ਉੱਤੇ ਹਾਂ। ਐਡੀਲੇਡ ਦੇ ਵਿੱਚ 36ਵੀਆਂ ਸਿੱਖ ਖੇਡਾਂ ਨੇ, ਦੂਸਰਾ ਦਿਨ ਆ ਅੱਜ ਦਾ। ਮੈਂ ਰਣਜੋਤ ਸਿੰਘ ਇਜਾਜ਼ਤ ਲੈਣਾ, ਮੇਰੇ ਨਾਲ ਸੀ ਕੈਮਰੇ ਦੇ ਉੱਤੇ ਅਮਰਿੰਦਰ ਗਿੱਧਾ ਜੀ। ਧੰਨਵਾਦ।